ਅੱਛਾ ਨਾ ਇਹ ਵਿੱਚ ਨਾ ਜਾ।
ਹਾਂਜੀ, ਯੰਗ ਫਾਰਮ ਚੈਨਲ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਪਿਆਰੀ ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ। ਅਰਦਾਸ ਕਰਦੇ ਹਾਂ ਨਵਾਂ ਸਾਲ ਸਾਰਿਆਂ ਲਈ ਵਧੀਆ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਨਵੇਂ ਸਾਲ ਦੇ ਨਾਲ ਨਾਲ ਠੰਡ ਨੇ ਵੀ ਬਹੁਤ ਜ਼ੋਰ ਫੜ ਲਿਆ ਹਨਾ। ਅੱਜ ਆਪਣਾ ਤਿੰਨ ਤਰੀਕ, ਅੱਜ ਤਿੰਨ ਤਰੀਕ ਨੂੰ ਹਨਾ, ਤੇ ਠੰਡ ਬਹੁਤ ਜ਼ਿਆਦਾ ਆ ਬਈ, ਖਿਆਲ ਰੱਖੋ ਆਪਣਾ ਆਪਣਾ। ਤੇ ਨਾਲ ਜਿਨ੍ਹਾਂ ਕੋਲੇ ਕੋਈ ਜਾਨਵਰ ਰੱਖੇ ਆ, ਬੱਕਰੀਆਂ ਚਾਹੇ ਪਸ਼ੂ ਆ, ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ, ਠੰਡ ਹੋ ਬਹੁਤ ਜ਼ਿਆਦਾ। ਅਸੀਂ ਵੀ ਆਪਦੇ ਕੰਮ ਧੰਦੇ ਨਿਬੇੜ ਕੇ ਰਮਨ ਨੇ ਧੂਈ ਪਾ ਲਈ ਆ ਤੇ ਰਾਤ ਨੂੰ ਵੀ ਧੂਈ ਚੱਲਦੀ ਆ ਤੇ ਬੱਕਰੀਆਂ ਸਾਰੀਆਂ ਉਹ ਰਾਤ ਵਾਲੀ ਹਜੇ ਚੱਲੀ ਜਾਂਦੀ ਆ, ਇੱਧਰ ਆ ਨਵੀਂ ਪਾ ਲਈ।
ਅੱਜ ਤੇ ਮੱਚ ਜਾਣਗੀਆਂ। ਪਗਾ ਚੱਲੀਆਂ, ਰਾਤ ਲਈ ਚੱਲੀ ਜਾਂਦੀਆਂ ਨੇ।
ਇਹਦੇ ਨਾਲ ਕੀ ਆ, ਬੱਚੇ ਨਿੱਘੇ ਹੋ ਜਾਂਦੇ ਆ। ਆ ਸਾਰੇ ਜਿਹੜੇ ਬੱਚੇ ਆ, ਕੋਈ ਦਸਾਂ ਦਿਨਾਂ ਦਾ, ਕੋਈ ਪੰਜਾਂ ਦਾ, ਕੋਈ ਪੰਦਰਾਂ ਦਾ ਹਨਾ, ਇਹ ਧੂਈ ਤੇ ਆ ਕੇ ਖੜ ਜਾਂਦੇ ਆ, ਵਧੀਆ ਨਿੱਘੇ ਹੋ ਜਾਂਦੇ ਆ।
ਮੈਨੂੰ ਨਾ ਕੰਡਾ ਨਹੀਂ ਦੀਦਾ ਤੇ ਮੇਰਾ ਗੁੱਠਾ।
ਲਓ ਬਈ, ਸਰਜੀਤ ਸਿੰਘ ਕਹਿੰਦਾ ਮੈਂ ਸਭ ਤੋਂ ਪਹਿਲਾਂ ਆਇਆ। ਹਾਂਜੀ ਹਾਂਜੀ ਬਈ, ਇੱਕ ਹਰਮਨ ਆਇਆ। ਹਰਮਨ ਕਿਵੇਂ ਆ? ਤੇ ਹਰਮਨ ਦਾ ਚੱਲਦੇ ਲਾਈਵ ਚ ਕੋਲੇ ਵੀ ਆ ਸਕਦਾ ਆਪਣੇ। ਅੱਜ ਆਪਾਂ ਹੋਏ ਆ ਬਈ ਨਵੇਂ ਫੋਨ ਤੋਂ ਲਾਈਵ ਹਨਾ, ਆਈਫੋਨ ਤੋਂ ਹੋਏ ਆ ਲਾਈਵ। ਕੁਆਲਿਟੀ ਦੱਸਿਓ ਕਿਵੇਂ ਆ ਰਹੀ ਆ, ਆਵਾਜ਼ ਕਿਵੇਂ ਆ ਰਹੀ ਆ। ਅਰਸ਼ਵਾਦੀਆਂ ਵਲੌਗ, ਹਾਂਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਜੀ। ਹੈਲੋ, ਕੀ ਹਾਲ ਆ ਬ੍ਰਦਰ? ਹਾਂਜੀ ਹਾਂਜੀ ਬਾਈ ਜੀ ਵਧੀਆ ਜੀ, ਤੁਸੀਂ ਦੱਸੋ? ਧੂਣਾ ਵਾਲਾ ਕਰਿਓ ਰਮਨ, ਬਹਿ ਜਾ, ਕੋਈ ਗੱਲਾਂ ਬਾਤਾਂ ਕਰਦੇ।
ਦੇ ਆ
ਠੰਡ ਬਹੁਤ ਜ਼ਿਆਦਾ ਆ ਬਾਈ, ਖਿਆਲ ਰੱਖੋ ਆਪਣਾ ਆਪਣਾ। ਆਇਆ ਹਰਮਨ ਫਿਰ ਲਾਈਵ 'ਚ। ਅੱਜ ਧੁੰਦ ਬਹੁਤ ਜ਼ਿਆਦਾ, ਰਾਤ ਵੀ ਧੁੰਦ ਬਹੁਤ ਸੀ ਹਨਾ। ਤੇ ਆ ਬੱਚੇ ਦੇਖ ਲਓ ਹਨਾ, ਐਂ ਆ ਕੇ ਖੜ ਜਾਂਦੇ ਕੋਲੇ ਇਹਨਾਂ ਦੇ।
ਇਹ ਹਲੇ ਦਸ ਕੁ ਮਿੰਟ ਤੁਸੀਂ ਬੈਠੇ ਰਹੋ, ਫਿਰ ਵੇਖਿਆ ਇੱਥੇ ਆ ਕੇ ਬੈਠਣਗੇ ਸਾਰੇ ਝੋਲੀ ਚ ਵਿੱਚ, ਸਾਰੇ ਵਿੱਚ ਆਉਣਗੇ ਝੋਲੀ।
ਹੂੰ ਅੱਛਾ, ਆ ਮੇਰੇ ਉਂਗਲਾਂ ਤੇ ਲੱਗੇ ਆ ਇਹ।
ਹਾਂ ਤਾਈ
ਵੇਖੀ ਵੇਖੀ ਮੋਹ ਬਹੁਤ ਕਰਦੀ ਆ ਓਏ ਜਰੇ।
ਵੇਖੀ ਵੀ ਮੋਹ ਕਰਦੀ ਆ, ਮੋਹ ਕਰਦੀ ਆ। ਓਏ ਓਏ, ਮੈਨੂੰ ਵਿੱਚ ਕੱਟ ਦੇਗਾ।
ਜਾਨਵਰਾਂ 'ਚ ਹੀ ਮੋਹ ਰਹਿ ਗਿਆ। ਆ ਸਾਡਾ ਇੱਕ ਜਾਨਵਰ ਆ ਬਈ, ਆਹ ਦੇਖ ਲਓ, ਇਹ ਵੀ ਜਾਨਵਰ ਹੀ ਆ।
ਇਹ ਤਾਂ ਹੀ ਤਾਂ ਮੋਹ ਆ ਜਾਨਵਰਾਂ ਦਾ।
ਜਾਨਵਰ ਉਰੇ ਆਈ, ਉਹ ਉਹ ਕੋਟ ਮੱਚ, ਉਰੇ ਆਈ ਓਏ, ਉਰੇ ਆ।
ਮੈਂ ਜੀ ਤਾਂ ਮੈਨੂੰ ਸੱਚੀ ਮੈਨੂੰ ਛੱਡ ਦੂਗਾ ਇਹ ਵਿੱਚ।
ਹੋਰ ਸੁਣਾ ਰਮਨ, ਕਿਵੇਂ ਫਿਰ?
ਬਸ ਵਧੀਆ ਜੀ, ਸਾਰੇ ਉਮੀਦ ਕਰਦੀ ਹਾਂ ਠੀਕ ਠਾਕ ਹੋਵੋਗੇ, ਠੰਡ ਤੋਂ ਬਚੇ ਹੋਵੋਗੇ ਤੇ ਮੇਰੇ ਵੱਲੋਂ ਵੀ late wish but happy new year ਸਾਰਿਆਂ ਨੂੰ।
ਹਾਂਜੀ ਹਾਂਜੀ
ਧਿਆਨ ਰੱਖੋ ਜੀ, ਠੰਡ ਬਹੁਤ ਵੱਧ ਗਈ ਆ, ਇੱਕਦਮ ਹੀ ਕੜਾਕੇ ਦੀ ਠੰਡ ਪੈਣ ਲੱਗ ਗਈ ਆ।
ਹਾਂਜੀ।
ਤੇ ਬੱਚਿਆਂ ਦਾ ਖਿਆਲ ਰੱਖੋ ਮੇਨ ਤਾਂ ਆਪਣੇ, ਕਿਉਂਕਿ ਆਪਣੀ ਪੂੰਜੀ ਉਹੀ ਆ ਜ਼ਿਆਦਾ ਤਾਂ ਬੱਚੇ।
ਹਾਂਜੀ।
ਉਹਨਾਂ ਦਾ ਧਿਆਨ ਰੱਖੋ, ਪਸ਼ੂ ਡੰਗਰ ਧਿਆਨ ਰੱਖੋ ਤੇ ਭੈਣਾਂ ਸਭ ਤੋਂ ਜ਼ਿਆਦਾ ਆਪਦਾ ਧਿਆਨ ਰੱਖੋ, ਕਿਉਂਕਿ ਜੇ ਤੁਸੀਂ ਪੈ ਗਈਆਂ ਮੰਜੇ ਤੇ ਤੇ ਫਿਰ ਕੰਮ ਦਾ ਤਾਂ ਬਾਈਆਂ ਨੂੰ ਔਖਾ ਹੋ ਜਾਣਾ ਨਾ।
ਹੂੰ
ਤੇ ਸਾਰਿਆਂ ਨਾਲੋਂ ਜ਼ਿਆਦਾ ਤਾਂ ਭੈਣਾਂ ਨੂੰ ਆਪਦਾ ਧਿਆਨ ਰੱਖਣਾ ਚਾਹੀਦਾ।
ਹਾਂਜੀ ਹਾਂਜੀ ਇੱਧਰ ਦਿਸ਼ਾ ਕਿਹੜੀ ਹੁੰਦੀ ਇੱਧਰ ਨੂੰ?
ਕਿਉਂ ਜੀ?
ਫਾਰਮ ਦਾ ਸ਼ੈੱਡ ਬਈ ਯਾਰ, ਫਾਰਮ ਦਾ ਸ਼ੈੱਡ ਐ ਵੀ ਚੜ੍ਹਦੀ ਧੁੱਪ ਆਉਣੀ ਚਾਹੀਦੀ ਆ, ਸਾਈਡ ਤੋਂ ਆਪਣੇ ਫਾਰਮ 'ਚ ਧੁੱਪ ਆਉਣੀ ਚਾਹੀਦੀ ਆ ਹਨਾ, ਤੇ ਆਪਾਂ ਉਸ ਹਿਸਾਬ ਨਾਲ ਰੱਖਿਆ ਫਾਰਮ।
ਅਸੀਂ ਇਹ ਮਤਲਬ ਕਿ ਅਹ, ਆਪਾਂ ਕਹਿੰਦੇ ਪੂਰੇ ਅੰਨੀ ਮੂੰਹ ਆ,
ਹਾਂ, ਆਪਣਾ ਤਾਂ ਅਸੀਂ ਤਾਂ ਘਰ ਕੰਨੀ,
ਪੱਛੋਂ ਅੰਨੀ, ਪੱਛੋਂ ਅੰਨੀ ਹੈ ਜਿਹੜੀ ਅਹ, ਆਪਣੇ ਫਾਰਮ ਦੀ ਪਿੱਠ ਆ ਤੇ ਪੂਰੇ ਅੰਨੀ ਮੂੰਹ ਆ।
ਹਾਂ ਆ ਪੂਰਬ ਕੰਨੀ ਆਪਾਂ ਤਾਂ ਵੀਰੇ ਘਰ ਦੇ ਹਿਸਾਬ ਨਾਲ ਰੱਖਿਆ ਹੈਗਾ।
ਪੂਰਬ ਪੂਰਾ ਕਹਿੰਦੇ
ਵੈਸੇ ਇੱਧਰ ਮੂੰਹ ਨਹੀਂ ਰੱਖਣਾ ਚਾਹੀਦਾ ਕਿਉਂਕਿ ਸਿੱਧੀਆਂ ਹਵਾਵਾਂ ਜਿਹੜੀਆਂ ਜਾਂ ਜ਼ਿਆਦਾ ਮੀਂਹ ਦੀ ਵਾਛੜ ਆ ਉਹ ਇੱਧਰੋਂ ਆਉਂਦੀ ਹੈ। ਠੀਕ ਆ, ਡਾਇਰੈਕਸ਼ਨ ਬਾਰੇ ਆਪਾਂ ਨਾ ਸਪੈਸ਼ਲ ਵੀਡੀਓ ਪਾਵਾਂਗੇ ਹਨਾ।
ਇੱਧਰ ਹੀ ਰੱਖਣਾ ਚਾਹੀਦਾ, ਇੱਧਰ ਹੀ ਰੱਖਣਾ ਚਾਹੀਦਾ ਜ਼ਿਆਦਾਤਰ ਤਾਂ।
ਹਾਂ
ਸਰਦੀਆਂ 'ਚ ਮੰਨਦੀ ਔਖਾ ਹੋ ਜਾਂਦਾ, ਪਰ ਜ਼ਿਆਦਾਤਰ ਚੜ੍ਹਦੀ ਧੁੱਪ ਇੱਧਰੋਂ ਹੀ ਆਉਂਦੀ ਆ, ਕਿਉਂਕਿ ਜੇ ਆਪਾਂ ਐਨ ਮੂੰਹ ਕਰਕੇ ਰੱਖਾਂਗੇ, ਪ- ਸ਼ਾਮ ਦੀ ਧੁੱਪ ਤਿੱਖੀ ਹੁੰਦੀ ਹੈ ਨਾ ਗਰਮੀਆਂ 'ਚ, ਸ਼ਾਮ ਦਾ ਤਾਂ ਹੁੰਦਾ।
ਹਾਂ, ਨਹੀਂ ਨਹੀਂ, ਧੁੱਪ ਮੰਨ ਲਓ ਸਿੱਧੀ ਨਹੀਂ ਆਉਣੀ ਚਾਹੀਦੀ ਵਿੱਚ ਫਾਰਮ ਦੇ, ਸਾਈਡ ਤੋਂ ਆਉਣੀ ਚਾਹੀਦੀ ਆ।
ਉਵੇਂ ਨਹੀਂ ਕਹਿੰਦੀ ਉਹ ਸਾਰੀ ਸਾਈਡ ਤੋਂ ਹੀ ਆਉਂਦੀ ਆ ਆਪਣੇ,
ਹਾਂ
ਸਾਈਡ ਤੋਂ ਆਉਂਦੀ ਆ।
ਹੂੰ। ਹਾਈ ਭਈਆ। ਹਾਂਜੀ ਸ਼ਿਵਾ ਭਾਈ, ਕੀ ਹਾਲ ਹੈ ਭਾਈ? ਠੀਕ ਠਾਕ ਹੋ ਬਾਈ? ਕਿੱਥੋਂ ਕਿੱਥੋਂ ਦੇਖ ਰਹੇ ਹੋ ਦੱਸਿਓ ਕਮੈਂਟ ਕਰਕੇ, ਕਿਹੜੇ ਕਿਹੜੇ ਪਿੰਡ ਤੋਂ ਜੁੜਿਆ ਭਰਾ ਹਨਾ। ਤੇ ਅੱਜ ਕਈ ਦਿਨਾਂ ਤੋਂ ਹੋਇਆ ਲਾਈਵ, ਇੱਕ ਤਾਂ ਬਿਜੀ ਜ਼ਿਆਦਾ ਸੀ ਬਈ, ਤੇ ਫੋਨ ਨਾ ਨਵੇਂ ਚ ਸਿਮ ਪਾਇਆ ਸੀ ਕੱਲ੍ਹ, ਇਹਦਾ ਹਜੇ ਹਿਸਾਬ ਜਿਹਾ ਨਹੀਂ ਆਇਆ, ਤੇ ਮੈਂ ਕਿਹਾ ਚੱਲ ਦੇਖਦੇ ਹਾਂ ਲਾਈਵ ਕਰਕੇ। ਹੋਰ ਸੁਣਾਓ, ਠੀਕ ਠਾਕ ਹੋ? ਵਧੀਆ ਸਾਰੇ ਭਰਾ?
ਨਾ ਟੁੱਟ ਜਾਣਾ
ਆਪਾਂ ਹੁਣ ਨਾ ਕੰਟੀਨਿਊ ਕੰਟੀਨਿਊ ਕਰਿਆ ਕਰਾਂਗੇ ਲਾਈਵ ਦੋ ਤਿੰਨ ਦਿਨਾਂ ਤੋਂ।
ਬੇਟੇ, ਅ- ਪਾੜ ਦੇਗਾ ਪੱਲੜ।
ਅੱਜ ਅਸੀਂ ਚੱਲੇ ਹਾਂ ਇੱਧਰ ਹਰਿਆਣਾ ਡੱਬਵਾਲੀ, ਰਾਜਸਥਾਨ ਜਾਣਾ ਹੈਗਾ ਅੱਗੇ, ਥੋੜ੍ਹੇ ਟਾਈਮ ਤੱਕ ਤੁਰਾਂਗੇ। ਤੇ ਜਿਹੜੇ ਕੋਈ ਭਰਾ ਹੈਗੇ ਆ ਹਨਾ ਡੱਬਵਾਲੀ, ਰਾਜਸਥਾਨ, ਹਰਿਆਣਾ, ਤਾਂ ਦੱਸਿਓ ਜ਼ਰੂਰ।
ਲਓ ਜੀ, ਲਓ।
ਸੁਖਨਾ ਬਲੂ ਤੋਂ ਹਨਾ, ਡੇਅਰੀ ਫਾਰਮ ਵਾਂਗ। ਹਾਂਜੀ ਹਾਂਜੀ ਬਾਈ। ਢਾਬਾ ਸਰਜੀਤ ਸਿੰਘ ਦਾ ਪਿੰਡ ਢਾਬਾ ਝੱਲਰ ਪਿੰਡ ਕਿੱਥੇ ਰਹਿ ਗਿਆ ਬਈ ਇਹ ਢਾਬਾ ਝੱਲਰ ਪਿੰਡ? ਆ ਬਈ ਆਪਣਾ ਮੋਟੂ ਆ, ਦੇਖੋ ਇੱਧਰ, ਇਹਦਾ ਨਾਮ ਮੋਟੂ ਰੱਖਿਆ।
ਗੋਲੂ
ਇਹਦਾ ਬੱਕਰੇ ਦਾ ਇਹਦਾ ਬੱਚਾ ਇਹ ਆ ਬੱਕਰੇ ਦਾ। ਇਹ ਬੱਕਰੇ ਦੀ ਖਾਸੀਅਤ ਆ, ਜਿਹੜੇ ਵੀ ਇਹਦੇ ਬੱਚੇ ਆਉਂਦੇ ਆ ਉਹ ਬਈ ਘੱਟ ਖੁਰਾਕ ਤੇ, ਜਿਵੇਂ ਦੁੱਧ ਵੀ ਇਹ ਘੱਟ ਚਾਹੁੰਦਾ, ਇਹਦੀ ਮਾਂ ਥੱਲੇ ਜਮਾਂ ਹੀ ਦੁੱਧ ਹੈ ਨਹੀਂ, ਪਰ ਫੇਰ ਵੀ ਬੱਚੇ ਨਾ ਮੋਟੇ ਤਗੜੇ ਰਹਿੰਦੇ ਆ। ਬੱਕਰਾ ਵੀ ਆਈ ਆ ਇਹ ਸ਼ੁਰੂ ਤੋਂ, ਹਾਂ ਗੋਲ ਮਟੋਲ ਜਿਹੇ ਰਹਿੰਦੇ ਇਹਦੇ ਬੱਚੇ।
ਡਬਲ ਫੰਟੇ ਦਾ, ਡਬਲ।
ਤੇ ਆਹ ਪੱਠ ਆਪਣੇ ਦੂਜੇ ਬੱਕਰੇ ਦੀ, ਵੱਡੇ ਬਰੀਡਰ ਦੀ ਆਹ ਪੱਠ ਆ, ਇਹਦਾ ਨਾਂ ਰੱਖਿਆ ਬੈਲਾ। ਉਹ ਖੜਾ ਵਿੱਚ, ਪਤਾ ਨਹੀਂ ਕੌਣ ਫੋਨ ਲਾਈ ਜਾਂਦਾ। ਤੋਂ ਗੰਗਾ ਨਗਰ। ਅੱਛਾ ਅੱਛਾ, ਅੱਜ ਅਸੀਂ ਬਈ ਆ ਰਹੇ ਹਾਂ ਰਾਜਸਥਾਨ, ਗੰਗਾ ਨਗਰ ਆਵਾਂਗੇ ਸੌ ਪਰਸੈਂਟ।
ਕੋਈ ਜਾਨਵਰ ਖੜੇ ਹੋਣ ਬਈ ਕਿਸੇ ਕੋਲੇ ਵਿਕਾਊ ਹਨਾ ਗੰਗਾ ਨਗਰ ਸਾਈਡ, ਉਹਦੇ 'ਚ ਕੀ ਕੀ ਪਾਉਣੇ ਆਪਾਂ ਦੱਸੀ ਕਰਾ ਸਮਾਨ।
ਉਹਦੇ 'ਚ ਸਭ ਤੋਂ ਪਹਿਲਾਂ ਗਰਮ ਪਾਣੀ ਆਪਾਂ ਬੋਇਲ ਕਰਦੇ ਹਾਂ, ਫਿਰ ਉਸ ਤੋਂ ਬਾਅਦ ਦੋ ਤਿੰਨ ਜਿਹੜੇ ਆਹ ਗੁੜ ਦੇ ਡਲੇ ਪਾ ਦਿੰਦੇ ਆ, ਵੱਡੇ ਜਿਹੜੇ ਹੁੰਦੇ ਨਾ, ਐਡੇ ਡਲੇ ਹੁੰਦੇ ਨਾ ਜਿਹੜੇ ਵੱਡੇ ਵਾਲੇ, ਇੱਕ ਤਾਂ ਛੋਟੇ ਛੋਟੇ ਹੁੰਦੇ।
ਕਿੰਨੇ ਪਾਣੀ 'ਚ? ਕਿੰਨੇ ਪਾਣੀ 'ਚ?
ਪਾਣੀ ਮੈਂ ਪਤੀਲਾ ਪੌਣਾ ਕਰਕੇ ਧਰਦੀ ਆ, ਮੈਂ ਛੇ ਕਿੱਲੋ ਵਾਲਾ ਪਤੀਲਾ, ਤੁਸੀਂ ਮੰਨ ਕੇ ਸਾਢੇ ਚਾਰ ਕਿੱਲੋ ਪਾਣੀ ਪਾ।
ਪੰਜ ਕਿੱਲੋ ਹੀ ਮੰਨ ਲਓ।
ਹਾਂ,
ਅੱਛਾ,
ਉਸ ਤੋਂ ਬਾਅਦ ਉਹਦੇ 'ਚ ਤੁਸੀਂ ਸੌਂਫ ਪਾ ਦਿਓ, ਅਜਵਾਇਣ ਅਜਵਾਇਣ ਮੁੱਠੀ ਮੁੱਠੀ ਪਾਉਣੀ ਹੁੰਦੀ ਤਕੜੀ, ਕਿਉਂਕਿ ਬ- ਬੱਚੇ ਜ਼ਿਆਦਾ ਤਾਂ ਕਰਕੇ ਫਿਰ ਜਿਹੜੇ ਛੋਟੇ ਬੱਚੇ ਵੀ ਪੀ ਲੈਂਦੇ ਆ।
ਕਿੰਨੀ ਕਿੰਨੀ? ਹਾਂ।
ਤੇ ਗੁੜ ਪਾ ਦਿਓ, ਅਜਵਾਇਣ ਪਾ ਦਿਓ, ਸੌਂਫ ਪਾ ਦਿਓ।
ਹੂੰ
ਠੀਕ ਹੈ, ਤੇ ਆਪਾਂ ਜਿਹੜੇ ਚਾਹ ਵਾਲਾ ਮਸਾਲਾ ਆਪਣਾ ਬਣਾਇਆ ਹੋਇਆ ਆਪਦਾ, ਉਹ ਪਾ ਲੈਂਦੇ ਹਾਂ, ਲੌਂਗ ਪਾ ਦਿੰਦੀ ਹਾਂ।
ਹਾਂ
ਇੱਕ ਇਹਦੇ ਨਾਲ ਇਹਦੇ ਦੋ ਫਾਇਦੇ ਆ ਇਸ ਕਾੜੇ ਦੇ। ਇੱਕ ਤਾਂ ਜਿਹੜੀਆਂ ਬੱਕਰੀਆਂ ਸੂਈਆਂ ਉਹਨਾਂ ਦੀ ਸਫਾਈ ਹੋ ਜਾਂਦੀ ਆ, ਜਿਹੜੀ ਉਹਨਾਂ ਦੀ ਮਤਲਬ ਪ੍ਰੋਬਲਮ ਹੁੰਦੀ ਹੈ ਨਾ ਕਿ ਮਗਰੈਲਾ ਸੁੱਟਣ ਲੱਗ ਜਾਂਦੀਆਂ ਜਾਂ ਨਾ ਜਾਲੇ, ਉਹ ਚੀਜ਼ ਦਾ ਫਾਇਦਾ ਹੋ ਜਾਂਦਾ।
ਹੂੰ ਨੀਰਾ ਕੁ ਸੁੱਟਿਆ ਨਾ।
ਦੂਜਾ ਕੋਈ ਨਾ, ਦੂਜਾ ਜਿਹੜੀਆਂ ਬੱਕਰੀਆਂ ਨੂੰ ਸੂਈਆਂ ਨੂੰ ਟਾਈਮ ਹੋ ਗਿਆ, ਉਹ ਗੁੜ ਦੇ ਕਾੜੇ ਨਾਲ ਹੀਟ 'ਚ ਆ ਜਾਂਦੀਆਂ। ਦੋ ਫਾਇਦੇ।
ਠੀਕ ਹੈ, ਓਕੇ। ਆਹ ਦੇਖੋ ਬਈ ਆਪਣਾ ਘਰ ਦਾ ਬੱਚਾ, ਇਹਦਾ ਨਾਂ ਨਾਗ। ਇਹਦੇ ਤੋਂ ਹੁਣ ਬੱਕਰੀਆਂ ਸੂਈਆਂ ਦੋ ਤਿੰਨ, ਬਹੁਤ ਸੋਹਣਾ ਰਿਜ਼ਲਟ ਦਿੱਤਾ ਕਰਮ ਵਾਲੇ ਨੇ। ਤੇ ਆਹ ਆਪਣਾ ਸ਼ਾਨ ਲਹਿਰੇ ਬੇਗੇ ਮੇਲੇ ਦਾ ਵਿਨਰ ਆ ਇਹ, ਚੈਂਪੀਅਨ ਲਹਿਰੇ ਬੇਗੇ ਮੇਲੇ ਦਾ। ਠੀਕ ਆ, ਜਾਦੀ ਭਗਤੇ ਵਾਲੇ ਦਾ ਬੱਕਰਾ ਇਹ, ਤੇ ਨਾਸੀ ਸਪੋਰਟ ਦੇ ਵਿੱਚ ਆ। ਬਹੁਤ ਹੀ ਕੱਦ ਕਾਠ ਵਾਲਾ ਵੱਡੇ ਫਰੇਮ ਦਾ ਬੱਕਰਾ, ਬਹੁਤ ਸੋਹਣਾ ਰਿਜ਼ਲਟ ਆਉਂਦਾ। ਠੀਕ ਆ ਬਾਈ। ਤੇ ਆ ਆਪਣਾ ਜੋਰਾਵਰ ਸਿੰਘ, ਇਹਨੂੰ ਕਹਿੰਦੇ ਆ ਝੋਟਾ। ਕੀ ਹਾਲ ਆ ਜੀ?
ਠੀਕ ਆ।
ਚੜ੍ਹਦੀ ਕਲਾ? ਠੰਡ ਠੁੰਡ ਤਾਂ ਨਹੀਂ ਲੱਗਦੀ? ਕਿਉਂ? ਕਿੰਨੇ ਜਣੇ ਦੇਖ ਰਹੇ ਤੈਨੂੰ? ਚੌਂਹਠ ਜਣੇ ਦੇਖ ਰਹੇ ਆ। ਕੀ ਕਹਿਣਾ ਚਾਹੇਗਾ?
ਕੁਛ ਨੀ।
ਬੱਕਰੀਆਂ ਦਾ ਕੰਮ ਕਿਵੇਂ ਆ?
ਠੀਕ ਆ।
ਕੰਮ ਵਧੀਆ? ਕਿੰਨੀਆਂ ਬੱਕਰੀਆਂ ਰੱਖਣੀਆਂ ਚਾਹੀਦੀਆਂ ਘੱਟੋ ਘੱਟ?
ਘੱਟੋ ਘੱਟ ਇੱਕ ਤੋਂ ਕੰਮ।
ਇੱਕ ਤੋਂ ਕੰਮ ਕਰ ਲੇ। ਹਾਂ, ਇੱਕ ਤੋਂ ਘੱਟ ਤਾਂ ਹੁੰਦਾ ਹੀ ਨਹੀਂ।
ਕਿਵੇਂ?
ਮੈਂ ਕਿਹਾ ਜੋਰੇ ਕਿੰਨੀਆਂ ਘੱਟੋ ਘੱਟ ਰੱਖਣੀਆਂ ਚਾਹੀਦੀਆਂ, ਕਹਿੰਦਾ ਇੱਕ, ਇੱਕ ਤੋਂ ਘੱਟ ਤਾਂ ਹੁੰਦਾ ਹੀ ਨਹੀਂ। ਤੇ ਬੱਕਰੀਆਂ ਨੂੰ ਬਈ ਖਾਣ ਪੀਣ ਨੂੰ ਫਿਰ ਕੀ ਦੇਣਾ ਚਾਹੀਦਾ?
ਤੇ ਫਿਰ ਨੀਰਾ।
ਨੀਰਾ ਕਿਹੜਾ?
ਜਿਹੜਾ ਮਰਜੀ।
ਅੱਛਾ, ਤੇ ਤੂੰ ਕੀ ਪਾਉਣਾ ਹੁੰਨਾ?
ਕੁਛ ਵੀ ਨਹੀਂ।
ਮੈਂ ਮੈਂ ਫੀਡ ਪਾਉਣਾ ਹੁੰਦਾ।
ਹੂੰ ਜੇ ਕਿਸੇ ਦੇ ਘਰੇ ਬੱਚਾ ਹੋਵੇ ਸ਼ਰਾਰਤੀ, ਫਿਰ ਬੱਕਰੇ ਨੂੰ ਕਿੰਨਾ ਕੁ ਤੰਗ ਕਰਦਾ ਉਹ?
ਬਹੁਤ।
ਕਿਵੇਂ?
ਚੱਕ ਲੈਂਦਾ ਹੁੰਦਾ।
ਅੱਛਾ, ਉਨਾਹਠ ਗਿਆਰਾਂ। ਹਰਮਨ ਵੇਖੀ ਜਾਂਦਾ ਤੈਨੂੰ। ਹਰਮਨ ਆਹ ਦੇਖ, ਹਰਮਨ, ਹਰਮਨ ਇਹ ਤੰਗ ਬਹੁਤ ਕਰਦਾ ਯਾਰ। ਇਹ ਉਨਾਹਠ ਗਿਆਰਾਂ ਸਾਡਾ। ਆਹਾ,
ਸਾਡੇ ਮੈਨੂੰ ਧੂੰਆਂ ਪਈ ਜਾਂਦਾ ਅੱਖਾਂ 'ਚ।
ਬਸ ਬਸ ਹੋ ਗਿਆ, ਤੂੰ ਇਹਦਾ ਹੱਲ।
ਆਹ ਬੱਕਰੀਆਂ ਆਪਣੀਆਂ ਬਈ ਗਵਾਰੇ ਦਾ ਨੀਰਾ ਛਕੀ ਜਾਂਦੀਆਂ। ਠੀਕ ਆ, ਧੂਆਂ ਬਾਹਲਾ ਕਰੀ ਬੈਠੇ ਰਹੰਦੀ।
ਆਪਾਂ ਬਾਹਰ ਖੜ ਕੇ ਗੱਲ
ਆਹ ਬੱਚੇ ਦੀ ਕੁਆਲਿਟੀ ਦੱਸੋ ਕਿਵੇਂ ਆ ਬਈ? ਮੇਲ ਆ ਇਹ ਆਪਣਾ। ਇਹ ਹੈਗਾ ਤਿੰਨ ਕੁ ਮਹੀਨੇ ਦੀ ਉਮਰ ਹੋਊਗੀ ਇਹਦੀ। ਠੀਕ ਆ। ਆਹ ਬੱਕਰੀ ਦਾ ਬੱਚਾ ਬਹੁਤ ਸੋਹਣੀ ਕੁਆਲਿਟੀ ਆ।
ਨਾ।
ਆਹ ਬੱਕਰੀ ਸੇਲ ਆਪਣੇ ਕੋਲੇ, ਜੇ ਕਿਸੇ ਨੇ ਲੈਣੀ ਹੈ ਤਾਂ।
ਨਾ ਬਾਰਾਂ
ਆ ਰਮਨ ਦੀ ਧੂਈ ਚੱਲੀ ਜਾਂਦੀ ਆ।
ਤੂੰ ਹੀ ਘੱਟ ਧੂੰਆਂ ਜ਼ਿਆਦਾ।
ਧੂਏ ਦਾ ਘਰ ਹੈ, ਧੂੰਆਂ ਹੁੰਦਾ ਹੀ ਹੈ ਫਿਰ ਅੰਦਰ ਬੰਦ ਕਰਕੇ। ਅਸੀਂ ਵੈਸੇ ਰੋਸ਼ਨਦਾਨ ਹਜੇ ਬੰਦ ਨਹੀਂ ਕੀਤੇ, ਕਿਉਂਕਿ ਇਹਦੇ ਨਾਲ ਹਵਾ ਥੋੜੀ ਕ੍ਰੋਸ ਹੁੰਦੀ ਰਹਿੰਦੀ ਹੈ, ਧੂੰਆਂ ਤਾਂ ਨਿਕਲ ਜਾਂਦਾ।
ਇੰਨਾ ਕੁ ਸਾਹ ਹੁੰਦਾ ਰਹਿਣਾ ਚਾਹੀਦਾ ਘਰ।
ਇਹ ਇਰਾਦਾ ਹੈਗਾ ਵੀ ਬੰਦ ਕਰਨਾ।
ਪਰ ਮੇਰਾ ਇਰਾਦਾ ਰਾਤ ਦਾ ਬਦਲਿਆ ਹੋਇਆ।
ਇੱਕ ਮੁੰਡਾ ਆਪਣਾ ਲਾਈਵ ਦੇਖੀ ਜਾਂਦਾ ਤੇ ਉਹ ਲਾਈਵ ਦੇ ਵਿੱਚ ਹੀ ਪਹੁੰਚ ਰਿਹਾ ਆਪਣੇ ਕੋਲੇ।
ਹਰਮਨ।
ਹਾਂ, ਹੋਰ ਸੁਣਾ।
ਬਸ ਵਧੀਆ ਹੀ। ਸੱਚੀ ਦੱਸਾਂ ਤਾਂ ਬਹੁਤ ਖੁਸ਼ ਹਾਂ ਮੈਂ ਆ ਇੱਥੇ ਆ ਕੇ, ਇੱਥੇ ਬਹਿ ਕੇ। ਤੇ ਕਾਫੀ ਰਾਤ ਨੂੰ ਜਦੋਂ ਕੰਮ ਮੈਂ ਨਿਬੇੜ ਲੈਂਦੀ ਹਾਂ, ਛੇ ਸਵਾ ਛੇ ਨੂੰ ਕੰਮ ਨਿਬੇੜ ਲੈਂਦੀ ਹਾਂ ਲਾਸਟ ਮੇਨ, ਕਿਉਂਕਿ ਜਗਮੀਤ ਨਹੀਂ ਆਉਂਦੇ ਘਰੇ ਤੇ ਉਦੋਂ ਪਹਿਲਾਂ ਸਾਡੇ ਰੋਟੀ ਪਾਣੀ ਦਾ ਫੁਲਕਾ ਕੰਮ ਨਿਬੜ ਜਾਂਦਾ।
ਹੂੰ।
ਤੇ ਫਿਰ ਮੈਂ ਹੋ ਜਾਂਦੀ ਹਾਂ ਫ੍ਰੀ ਤੇ
ਹਲੋ।
ਜਿਹਦਾ ਨਾਂ ਲਿਆ ਉਹ ਆ ਗਿਆ।
ਆ ਜਾਂਦੇ। ਤੇ ਫਿਰ ਉਸ ਤੋਂ ਬਾਅਦ ਹੀ ਫ੍ਰੀ ਹੋ ਕੇ ਇੱਥੇ ਘੰਟਾ, ਕਿਉਂਕਿ ਜਗਮੀਤ ਨਹੀਂ ਆਉਂਦੇ ਤੇ ਮੈਂ ਫ੍ਰੀ ਹੁੰਦੀ ਹਾਂ, ਘੰਟਾ ਸਵਾ ਘੰਟਾ ਇੱਥੇ ਲਾਈਦਾ ਹੈਗਾ। ਲਾ ਕੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਧੂਈ ਧਾਈ ਸੁਕਾ ਕੇ ਜਾਈਦੀ ਆ। ਜੀਅ ਲੱਗ ਜਾਂਦਾ ਇਹਨਾਂ 'ਚ। ਬਹੁਤ ਖੁਸ਼ੀ ਦੀ ਗੱਲ ਆ ਵੀ ਜਿੰਨਾ ਸੁਪਨਾ ਦੇਖਿਆ ਸੀ ਛੋਟੇ ਛੋਟੇ ਜਾਨਵਰਾਂ ਦਾ ਹੈ ਨਾ, ਉਹ ਸਾਰਾ ਪੂਰਾ ਹੋ ਗਿਆ। ਵੀ ਇਹ ਬੜੇ ਚਾਅ ਨਾਲ ਇਹਨਾਂ ਦੇ ਕੋਲ ਬਹਿਣਾ, ਇਹ ਮਾਂ ਵਰਗਾ ਮੋਹ ਇਹਨਾਂ ਦਾ, ਨਿੱਕਾ ਨਿੱਕਾ ਨਿੱਘ, ਨਿੱਕੀਆਂ ਨਿੱਕੀਆਂ ਮਤਲਬ ਇਹਨਾਂ ਦੀਆਂ ਹਰਕਤਾਂ, ਜਿਵੇਂ ਕਹਿ ਲਓ ਕਿ ਹੱਥ ਖਾਣੇ ਹੈ ਨਾ, ਜਾਂ ਵੀ ਕੱਪੜਿਆਂ ਨੂੰ ਮੂੰਹ ਲਾਉਣਾ, ਵੀ ਇਹਨਾਂ ਦੀਆਂ ਹਰਕਤਾਂ ਸਾਰੀਆਂ ਬਹੁਤ ਵਧੀਆ ਲੱਗਦੀਆਂ। ਆ ਜਾ ਹਰਮਨ, welcome.
Welcome welcome. Sat Sri ਅਕਾਲ ਜੀ ਸਾਰਿਆਂ ਨੂੰ।
ਇਹ ਸਾਡੇ ਕੰਮ 'ਚ ਹਰ ਇੱਕ ਕੰਮ ਦੇ ਵਿੱਚ ਬਹੁਤ ਸਪੋਰਟ ਰੱਖਦਾ ਹੈ ਮੁੰਡਾ ਤੇ ਬਹੁਤ ਜ਼ਿਆਦਾ ਵਧੀਆ ਰਿਸਪੋਂਸ ਦਿੰਦਾ ਵਿਚਾਰਾ। ਇਹਨੇ ਹਰ ਇੱਕ ਮੇਲੇ 'ਤੇ ਆਪਦਾ ਪੂਰਾ ਯੋਗਦਾਨ ਦਿੱਤਾ ਤੇ ਜੇ ਘਰੇ ਵੀ ਕੋਈ ਮੈਨੂੰ ਕੰਮ ਹੋਵੇ ਤੇ ਮੈਂ ਆਵਾਜ਼ ਮਾਰ ਲਾਂ ਤੇ ਇਹ ਨਿੱਕੀ ਜਵਾਬ ਦੇ ਦੂਗਾ। ਇੰਨਾ ਕੁ ਮਾਣ ਹੈ ਇਹਦੇ 'ਤੇ ਮੈਨੂੰ।
ਇਹ ਜਵਾਬ ਦਿੰਦਾ ਕਿਸੇ।
ਨਾ ਹੀ ਰੱਖੀਏ।
ਹੋਰ ਸ- ਤੁਸੀਂ ਸਵਾਲ ਵੀ ਤਾਂ ਕਰੋ।
ਹੋਰ ਸੁਣਾਓ ਬਾਈ।
ਜੇ ਕੋਈ ਮਨ 'ਚ ਸਵਾਲ ਹੈਗਾ ਕਰਨਾ ਕਰੋ ਸਾਂਝਾ।
ਵਾਹਵਾ ਭਰਾ ਜੁੜ ਗਿਆ ਹਨਾ। ਤੇ ਆਪਾਂ ਹਨਾ ਲਾਈਵ ਹੋਏ ਆ ਗੱਲਾਂ ਬਾਤਾਂ ਕਰਨ ਦੇ ਲਈ, ਆਪਾਂ ਤੁਹਾਨੂੰ ਜਾਨਵਰ ਦਿਖਾ ਰਹੇ ਆ ਆਪਣੇ। ਆਹ ਦੇਖੋ ਬੱਕਰੀਆਂ ਹਨਾ, ਵਧੀਆ ਗਾਲਾ ਗੂਲਾ ਕਰੀ ਜਾਂਦੀਆਂ।
ਬਸ।
ਕਿੰਨੇ ਵਜੇ ਪਾਇਆ ਸੀ ਨੀਰਾ ਇਹਨਾਂ ਨੂੰ ਸੁਬਾਹ ਰਮਨ?
ਇਹਨਾਂ ਨੂੰ ਸੁਬਾਹ ਪਾਇਆਗਾ ਸੱਤ ਵਜੇ ਤੇ ਦੁਬਾਰੇ ਪਾਤਾ ਸੀ।
ਹੁਣ ਆਪਾਂ ਨਾ ਖੁੱਲੀਆਂ ਰੱਖਾਂਗੇ ਬੱਕਰੀਆਂ,
ਅੱਜ ਤਾਂ ਬਣਾ ਲਾਂਗੇ, ਖੁੱਲੀਆਂ ਵੀ ਰੱਖ ਲਾਂਗੇ।
ਉਹਦੇ ਨਾਲ ਟੈਨਸ਼ਨ ਘੱਟ ਜੂਗੀ।
ਟੈਨਸ਼ਨ ਤਾਂ ਉਹਦੇ ਨਾਲ ਘੱਟ ਜਾਂਦੀ ਹੈ, ਮੈਂ ਸਮਝਦੀ ਹਾਂ ਤੁਹਾਡੀ ਗੱਲ, ਪਰ ਤੁਹਾਡੀ ਆਦਤ ਨਹੀਂ ਜਾਣੀ ਜਿਹੜੀ ਇਹਨਾਂ ਨੂੰ ਛੱਡ ਦਿੰਦੇ ਹੋ ਖੁੱਲੇ, ਮੁੜ ਕੇ ਭੱਜੀਆਂ ਡਾਹਣ ਦਿੰਦੀਆਂ ਮੈਨੂੰ।
ਕਿਵੇਂ? ਨਹੀਂ ਨਹੀਂ ਆਇਆ, ਆਪਾਂ ਇੱਥੇ ਗੇਟ ਬਣਾ ਦਾਂਗੇ ਅੱਡੋ ਅੱਡ, ਜਿਵੇਂ ਬੱਚਿਆਂ ਦਾ।
ਛੱਡ ਗੇਟ ਖੋਲਣੇ ਵੀ ਸੌਖੇ ਆ, ਭਜਾਇਆ ਤਾਂ ਗੇਟਾਂ 'ਚ ਹੀ ਜਾਂਦਾ।
ਹਾਂ, ਉਹ ਸੌਖੀਆਂ ਆਇਆ ਕਰਾਂਗੇ, ਜਿਵੇਂ ਫੀਡ ਆ ਹੁਣ ਬੱਚਿਆਂ ਨੂੰ ਅਲੱਗ ਪਾ ਦਿਆ ਕਰਾਂਗੇ, ਬੱਕਰੀਆਂ ਦੀ ਅਲੱਗ, ਤਿੰਨ ਤਰ੍ਹਾਂ ਦੀ ਫੀਡ ਬਣ ਜਾਇਆ ਕਰੂਗੀ, ਬੱਕਰੀਆਂ ਦੀ, ਬੱਕਰਿਆਂ ਦੀ ਅਲੱਗ।
ਪਤਾ ਕੀ ਹੈ, ਪੋਰਚ ਤਾਂ ਬਣਾ ਲਾਂਗੇ, ਪੋਰਸ਼ਨ ਦਾ ਤਾਂ ਕੋਈ ਨਹੀਂ, ਪਰ ਗੱਲ ਹੈ ਵੀ ਮੈਨੂੰ ਆਏ ਕਿ ਹੋਰ ਕੰਮ ਤਕੜਾ ਜਿਹਾ ਕਰ ਲਵਾਂ ਫਿਰ ਦੇਖਾਂਗੇ।
ਹਾਂ, ਤਕੜਾ ਤਾਂ ਹੋ ਹੀ ਜਾਣਾ, ਕੋਈ ਨਹੀਂ। ਇਹ ਲਾਈ ਹੈ ਨਾ ਕੱਪੜੇ?
ਜਗ੍ਹਾ
ਲੋਏ ਨੀ।
ਹੁਣ ਗਰਮੀ ਆਉਂਦੀ ਹੋ ਗਈ।
ਲਓ ਜੀ, ਹੋਰ ਬਾਈ ਜੀ ਠੀਕ
ਅੰਦਰ ਨਿੱਘਾ ਨਿੱਘਾ ਆਪਣਾ।
ਅੰਦਰ ਨਿੱਘਾ ਆਪਣਾ।
ਹੋ?
ਹਾਂ, ਕੋਈ ਗੱਲ ਨਹੀਂ ਕਰਦਾ।
ਗੱਲਾਂ ਹੀ ਟੋਏ ਪੈਂਦੇ ਮੁੰਡੇ ਦੇ ਬਈ, ਹਰਭਜਨ ਮਾਨ ਵਾਲੀ ਗੱਲ ਆ।
ਅਹ ਜਦੋਂ
ਨਾ ਸਾਰੀ ਭੋਰਤੀ। ਹਾਂ, ਵਧੀਆ।
ਹੋਰ ਸੁਣਾ, ਠੰਡ ਤਾਂ ਨਹੀਂ ਲੱਗਦੀ?
ਨਹੀਂ, ਹਜੇ ਤਾਂ ਨਹੀਂ ਲੱਗਦੀ, ਤੇਰਾ ਬਚੇ ਆ।
ਫਤਿਹਗੜ੍ਹ ਸਾਹਿਬ ਜਾ ਕੇ ਆਇਆ ਮੁੰਡਾ ਇਹ ਨਾ।
ਹਾਂ,
ਹੋਰ ਕੀ ਬਣਦਾ?
ਵਧੀਆ। ਨਾਟ ਗਿਆਰਾਂ ਨਹੀਂ ਆਇਆ।
ਨਾਟ ਗਿਆਰਾਂ ਰਜਾਈ 'ਚ ਪਿਆ ਹਜੇ।
ਇੱਕ
ਫੋਨ ਲਾ ਕੇ ਨਾਟ ਗਿਆਰਾਂ। ਹਾਂ, ਫਰਮਾਓ ਜੀ।
ਫਰਮਾ ਲੈ ਫਰਮਾਈਏ ਕਿ ਇੱਕ ਗੱਲ ਦੱਸਦੀ ਮੈਂ ਕਹਿੰਦਾ, ਜਦੋਂ ਮੈਨੂੰ ਪਹਿਲੀ ਵਾਰ ਅਮਨ ਦੀ ਮਦਰ ਨੇ ਦੇਖਿਆ ਸੀਗਾ, ਅਮਨ ਜਿਹੜੀ ਦੇਖੋ,
ਹੈਲੋ
ਹਾਂ
ਜਦੋਂ ਉਹਦੀ ਮਦਰ ਨੇ ਮੈਂ ਪਹਿਲੀ ਵਾਰ ਦੇਖਿਆ ਸੀ, ਕਹਿੰਦੀ ਇਹਦੇ ਟੋਏ ਪੈਂਦੇ ਆ ਕੁੜੀ ਦੇ ਗੱਲਾਂ 'ਚ, ਤੇ ਕਹਿੰਦੀ ਵੀ ਨਾ ਬੇਈਮਾਨ ਹੁੰਦਾ ਬੰਦਾ ਜਿਹਦੇ ਟੋਏ ਪੈਂਦੇ ਆ।
ਹਾਂ ਹਾਂ, ਸਹੀ ਗੱਲ। ਹਾਂ ਹਾਂ ਹਾਂ, ਨਹੀਂ ਉਹ ਸਹੀ ਗੱਲ ਆ ਮੈਂ ਕਿਹਾ।
ਤੇ ਲੈ ਮੈਂ ਤੇਰੇ ਨਾਲ ਕੀ ਬੇਈਮਾਨੀ ਕਰ ਲਈ ਕੋਈ? ਮਤਲਬ ਮੈਂ ਕਮੈਂਟ 'ਚ ਪੁੱਛਣਾ ਚਾਹੁੰਦੀ ਆ ਵੀ ਦੱਸੋ ਸੱਚੀ ਗੱਲ ਹੈ ਇਹ ਵੀ ਬੇਈਮਾਨ ਹੁੰਦਾ ਬੰਦਾ?
ਹੈਲੋ
ਅੱਛਾ ਜੀ,
ਹੈਲੋ,
ਵੀ ਐਂ ਦੱਸੋ ਵੀ ਸੱਚੀ ਬੇਈਮਾਨ ਹੁੰਦਾ ਵੀ ਜਿਹੜਾ ਜਿਹਦੇ ਟੋਏ ਪੈਂਦੇ ਹੋਣ ਕਿ ਵੀ ਵੈਸੇ
ਤੂੰ ਇੱਧਰ ਆ,
ਇਹ ਤਾਂ ਕੋਈ ਗੱਲ ਨਹੀਂ ਬਣੀ,
ਸ਼ਬਦਾਵਲੀ ਬਣੀ ਆ।
ਤੂੰ ਚੱਲ ਆ ਜਾ।
ਇਹ ਤਾਂ ਵੈਸੇ ਹੀ ਗੱਲ ਬਣੀ ਆ। ਆਇਆ ਹਰਜੀਤ ਯਾਰ।
ਚੱਲ ਛੱਡ ਕੇ ਆ ਜੀ।
ਉਹਨੇ ਹ- ਜੱਸੀ ਨੂੰ ਛੱਡਣ ਜਾਣਾ ਉੱਪਰ ਨੇ।
ਪੈਸੇ ਕਮਾਈ ਜਾਂਦਾ ਉਹਦਾ,
ਹੋਰ ਸੁਣਾਓ।
ਕੀ ਕਰੀ ਨਾ ਕਾਹਦੇ ਨਾਲ?
ਪੈਸੇ ਕਮਾਈ ਜਾਂਦਾ ਸੀ, ਪਤਾ ਨਹੀਂ।
ਹਾਂ ਪੁੱਛੋ, ਤੁਸੀਂ ਸਵਾਲ ਵੀ ਕਰੋ। ਹਾਂ।
ਅਸੀਂ ਦੱਸਤਾ ਬ- ਬਸ ਫਿਰ ਤਾਂ।
ਹਰਮਨ ਕਿੰਨੇ ਦਿਨ ਲਾ ਕੇ ਆਏ ਫਤਿਹਗੜ੍ਹ ਸਾਹਿਬ?
ਪੰਜ।
ਅੱਛਾ, ਲੰਗਰ ਹੀ ਛਕੇ ਇਕੱਲੇ ਕਿ ਸਿੱਖਿਆ ਵੀ ਲਈ ਕੋਈ?
ਸਿੱਖਿਆ ਜਿੰਨੀ ਕੁ ਆਈ ਬਈ ਲਾ ਲਈ।
ਕੀ ਸਿੱਖਿਆ ਲਈ ਸਾਨੂੰ ਵੀ ਦੱਸ ਦੇ, ਸਾਨੂੰ ਵੀ ਦੱਸ ਦੇ ਸਿੱਖਿਆ ਕੀ ਲਈ।
ਉਹ ਫੇਰ ਤੋਂ ਕੀ ਛੱਡੀ।
ਉੱਥੇ ਵੇਖਣ ਵਾਲੀਆਂ ਚੀਜ਼ਾਂ ਬਈ ਸਾਰੀਆਂ ਹੀ।
ਕਿਹੜੀਆਂ ਕਿਹੜੀਆਂ?
ਜਿੱਥੇ ਨੀਹਾਂ 'ਚ ਚਿਣਿਆ ਸੀ, ਜਿੱਥੇ ਦੁੱਧ ਪਿਆਇਆ ਸੀਗਾ
ਕਿਹਨੂੰ ਚੜਾਉਣੀ ਅੱਜ?
ਸਾਹਿਬਜ਼ਾਦਿਆਂ ਨੂੰ,
ਕਿਹੜਿਆਂ ਨੂੰ, ਨਾਂ ਕੀ ਸੀ ਉਹਨਾਂ ਦੇ?
ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਅਜੀਤ ਸਿੰਘ ਤੇ
ਹੂੰ
ਬਾਬਾ ਅਜੀਤ ਸਿੰਘ ਨੂੰ ਥੋੜੀ ਚਿਣਿਆ ਸੀ,
ਬਾਬਾ ਜੁਝਾਰ ਸਿੰਘ। ਨਹੀਂ ਨਹੀਂ, ਚਾਰ ਸਾਹਿਬਜ਼ਾਦੇ।
ਸ਼ਹੀਦ ਹੋਏ ਸੀ ਚਮਕੌਰ ਚ
ਹਾਂ
ਦੋ ਸਾਹਿਬਜ਼ਾਦਿਆਂ ਨੂੰ ਚਿਣਿਆ ਸੀ, ਛੋਟਿਆਂ ਨੂੰ।
ਗਏ,
ਹਾਂ,
ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ 'ਚ ਸ਼ਹੀਦ ਹੋਏ ਸੀ।
ਚਮਕੌਰ ਦੀ ਜੰਗ 'ਚ ਸ਼ਹੀਦ ਹੋਏ ਸੀ ਉਹ ਤਾਂ।
ਜ਼ੋਰਾਵਰ ਸਿੰਘ ਗੀਤ ਸੁਣਾ ਦਿਓ ਹੁਣ ਇੱਕ ਘੈਂਟ ਜਿਹਾ ਕੋਈ ਵੀ ਸੁਣਾ ਦਿਓ।
ਜੋਰਾ
ਦਸ ਪੁੱਤ ਆਹ ਨੀ ਥਾਪੀ ਲਾ ਦੇ ਚੱਲ ਇੱਕ ਫਿਰ ਲਾਈ ਕਰਾਂ ਮੂਸੇ ਵਾਲਾ।
ਹਾਂ ਤੇ ਸੁਣਾਇਆ ਥਾਪੀ ਦਾ ਲਾ।
ਪਹਿਲਾ ਬੰਦਾ ਜਿਹੜਾ ਸਿਆਲ ਦੇ ਵਿੱਚ ਗਰਮੀ ਵਾਲੇ ਕੱਪੜੇ ਪਾ ਕੇ ਘੁੰਮਦਾ।
ਅੱਛਾ ਜੀ,
ਬੱਚੇ ਦੇਖੋ ਕਿਦਾਂ।
ਅੱਜ ਕੁਆਲਿਟੀ ਦਾ ਫਰਕ ਹੈਗਾ ਲਾਈਵ ਦਾ, ਮਾੜਾ ਦੱਸੀ ਆਈਫੋਨ ਤੋਂ ਹੈ।
ਹਾਂ, ਪਤਾ ਨਹੀਂ।
ਹਰਮਨ ਪਾਰਟੀ ਮਾਰਦਾ, ਪਾਰਟੀ ਮਾਰਦਾ ਹਰਮਨ ਪਾਰਟੀ ਮਾਰਦਾ।
ਪੰਦਰਾਂ ਤੋਂ ਪੰਦਰਾਂ ਪੰਦਰਾਂ ਤੋਂ ਵੀਹ ਦਿਨ ਹੋ ਗਏ ਫੋਨ ਲਿਆਂਦੇ ਨੂੰ, ਅੱਜ ਵਿਖਾਇਆ ਇਹਨੇ।
ਬਈ ਚੱਲਿਆ ਹੀ ਅੱਜ ਫੋਨ।
ਪਾਰਟੀ ਬਣਦੀ ਆ ਹਰਮਨ, ਬਣਦੀ ਆ।
ਬੰਦੀ ਆ, ਉਹੀ ਤਾਂ ਗੱਲ ਹੈਗੀ।
ਹਾਂ, ਹਰਮਨ ਦੀਆਂ ਪਾਰਟੀਆਂ,
ਆਪੇ ਬਹੁਤ ਮਾੜਾ ਦਿੰਦਾ ਨੀ ਪਾਰਟੀ।
ਬਾਲਾ ਮਾੜਾ।
ਹਰਮਨ ਦੀਆਂ ਪਾਰਟੀਆਂ ਕਿੱਧਰ ਗਈਆਂ?
ਪਾਰਟੀਆਂ ਲੈ ਲੈ ਵੇਖ ਲਾ।
ਇਹਨੇ ਬਈ
ਉਹਨੂੰ ਕਹਿੰਦੇ ਬਈ ਤੂੰ, ਉਹਨੂੰ ਕਹੇ ਬਈ ਤੂੰ ਕਮਾਉਣਾ, ਮੈਂ ਥੋੜੀ ਕਮਾਉਣਾ।
ਖੜ ਜਾ। ਕਿੱਥੇ ਕਿੱਥੇ ਮੈਂ ਲਿਆਂਦਾ ਦਸ ਹਜ਼ਾਰ ਦਾ, ਕਿੱਥੇ ਕਿੱਥੇ ਪੰਜਾਹ ਹਜ਼ਾਰ ਸੱਠ।
ਇਹਨੇ ਬਈ ਕਿਹਾ ਸੀ, ਕਹਿੰਦਾ ਵੀ- ਇਹ ਕਹਿੰਦਾ ਮੇਰਾ ਕਤੂਰਾ, ਇਹ ਕਹਿੰਦਾ ਮੇਰਾ ਕਤੂਰਾ ਵਕਾ ਦੇ ਤਿੰਨ ਹਜ਼ਾਰ ਦਾ ਪਾਰਟੀ ਕਰੂੰ। ਇਹਦਾ ਕਤੂਰਾ ਵਕਾਇਆ ਚਾਰ ਹਜ਼ਾਰ ਦਾ, ਇਹਨੇ ਪਾਰਟੀ ਨਹੀਂ ਕੀਤੀ ਜਮਾਂ, ਬੰਦਾ
ਉਹ
ਉਹ ਬਈ ਭੈਣ ਭਰਾਵੋ
ਬੇਈਮਾਨ।
ਐਡਾ ਐਡਾ ਕੱਪ ਐਡਾ ਕੱਪ ਸਾਢੇ ਤਿੰਨ ਹਜ਼ਾਰ ਦਾ ਵਿਕਿਆ ਸੀ।
ਪੁਰਾਣੀਆਂ ਹੋ ਗਈਆਂ, ਪੁਰਾਣੀਆਂ ਹੋ ਗਈਆਂ। ਉਹ ਪੁਰਾਣੀਆਂ ਹੋ ਗਈਆਂ ਯਾਰ, ਛੱਡੋ।
ਹਾਂ, ਸਤਿ ਸ੍ਰੀ ਅਕਾਲ ਬਾਈ ਜੀ, ਇੱਕ ਮਾਨ ਸਤਿ ਸ੍ਰੀ ਅਕਾਲ ਬਾਈ। ਬਾਈ ਇਹ ਬੰਦਾ ਵੇਖੋ ਯਾਰ, ਕਿਵੇਂ ਲੱਗਦਾ ਤੁਹਾਨੂੰ?
ਲੈ ਹੋਰ ਹੋਣਾ ਸਾਡੀ।
ਹੋਰ ਫਿਰ ਜੇ ਕਿਸੇ ਨੇ ਬਈ ਕਤੂਰਾ ਲੈਣਾ ਹੋਵੇ ਜਮਾਂ ਦੇਸੀ ਵੀ ਜਾਂ ਪਮੇਰੀਅਨ ਪਮੇਰੀਅਨ ਜਾਂ ਲਟੇਰੀਅਨ, ਤਾਂ ਇਹਦੇ ਤੋਂ ਲੈ ਸਕਦੇ ਹੋ, ਹਨਾ ਜੋਰੇ?
ਵਧੀਆ ਜਮਾ ਹੀ ਨਹੀਂ ਹੈਗੇ ਆ ਆਪਣੇ ਹੈਗੇ ਆ। ਉਹ ਹਾਂ ਅਲੀਸ਼ੇਸ਼ਨ ਪੂਰੀ pure breed, top class, top class.
Top class.
ਹਾਂ, ਪੂਰੀ ਕੁਆਲਿਟੀ ਦੇ ਇਹਨੇ ਸੀਗੇ, ਪੰਜ ਪੰਜ ਸੌ ਦਿੱਤੇ ਆ ਬਾਈ, ਬਹੁਤ ਵਧੀਆ ਕੁਆਲਿਟੀ ਸੀ।
ਹਾਂ, ਸੀਗੇ ਆਪਣੇ ਕੋਲੇ। ਹੂੰ, ਪੰਜ ਸੌ ਦਾ ਤਾਂ ਅਲੀਸ਼ੇਸ਼ਨ ਦਾ ਕੋਈ ਮੂੰਹ ਵੀ ਨਹੀਂ ਵਿਖਾਉਂਦਾ ਵੀਰੇ।
ਤੇ ਤੁਸੀਂ ਕਿੱਥੋਂ ਲਿਆਂਦੇ ਸੀ ਫਿਰ?
ਆਪਾਂ ਜਰਮਨ ਸ਼ੈਫਰਡ ਲਿਆ ਰਹੇ ਹਾਂ, ਡਬਲ ਕੋਟ ਬੱਚੇ, ਚਾਰ ਬੱਚਿਆਂ ਦਾ ਸੌਦਾ ਹੋ ਗਿਆ।
ਉਹ ਪਹਿਲਾਂ ਵੀ ਇੱਥੇ ਫਿਰਦੀ ਸੀ ਨੂਰੀ,
ਹਾਂ, ਸੱਠ ਹਜ਼ਾਰ ਦਾ। ਇਹਨੂੰ ਬਈ ਇਹਨੂੰ ਇਹਨੂੰ ਬਿੱਲੇ ਨੇ ਕੁੱਤੀ ਦੇਤੀ ਵੀ ਚੱਲ ਸਾਂਭ ਲਾ, ਬੱਚੇ ਲਵਾਂਗੇ।
ਉਹ ਨੂਰੀ ਫਿਰਦੀ ਆ ਬਈ, ਉਹ ਆਵਾਜ਼ ਮਾਰ। ਹਾਂ ਹਾਂ,
ਇਹ ਦੋ ਤਿੰਨ ਮਹੀਨੇ ਸਾਂਭੀ ਕੇ ਉਹਨੇ ਵੇਚਤੀ, ਕਹਿੰਦਾ ਮੈਨੂੰ ਤਾਂ ਦੇ ਕੁਛ, ਉਹ ਕਹਿੰਦਾ ਜਾਂਦਾ ਰਹਿ।
ਤੇ ਹਜ਼ਾਰ ਲਿਆ ਉਹ ਤੋਂ।
ਫੋਨ ਮਾੜਾ ਵਿੱਚ।
ਨਹੀਂ, ਚੁੱਪ।
ਤੇ ਬਿੱਲਾ ਹੈ ਹੀ ਨਹੀਂ ਘਰੇ ਰੱਬ ਖਾਨਾ ਹੈ।
ਕਿੱਧਰ ਗਿਆ ਉਹਦਾ? ਕਿੱਧਰ ਗਿਆ ਉਹ? ਬਹੁਤ ਘੱਟ ਆਉਣ ਲੱਗ ਗਿਆ ਕਾਹਤੋਂ?
ਉਹ ਜਹਨੇ ਨਾਲ ਜਹਨੇ ਨਾਲ
ਨਹੀਂ ਨਹੀਂ ਬਈ, ਧੂੰਆਂ ਦਾ ਤਾਂ ਕੋਈ ਨੁਕਸਾਨ ਨਹੀਂ, ਸਾਹ ਨਾ ਬੰਦ ਕਰ ਦਿਓ ਬੱਕਰੀਆਂ ਦਾ, ਬਸ ਇੰਨਾ ਖਿਆਲ ਰੱਖ।
ਆ ਵੇਖ ਲਓ ਬਾਈ ਉਧਰ ਸਾਈਡ।
ਧੂੰਆਂ ਮਾੜਾ ਮੋਟਾ ਤਾਂ ਹੁੰਦਾ ਹੀ ਆ।
ਹਰਮਨ ਨੇ ਆ ਕੇ ਸਭ ਤੋਂ ਪਹਿਲਾਂ ਇਹ ਕੰਪਲੀਮੈਂਟ ਕੀਤਾ ਕਿ ਆਪਣਾ ਅੰਦਰ ਬਹੁਤ ਨਿੱਘਾ।
ਹਾਂ, ਵਾਹ ਜੀ ਵਾਹ।
ਨਿੱਘਾ ਤਾਂ ਹੀ ਤਾਂ ਆ ਗਿਆ, ਨਹੀਂ ਰਜਾਈ ਚ ਬੈਠਾ।
ਅੱਛਾ, ਚਲੋ ਫਿਰ ਚਾਹ ਬਣਾਓ ਹੁਣ, ਕਰਕੇ ਸਮਾਪਤੀ ਤੇ ਫੋਨ ਕਰਕੇ ਚਾਰਜ ਥੋੜਾ ਜਿਹਾ ਉਣੰਜਾ ਪਰਸੈਂਟ ਰਹਿ ਗਿਆ।
ਆ ਆ ਕਮੀ ਆ, ਉਹੀ ਤਾਂ ਗੱਲ ਆ।
ਫਿੱਟੇ ਮੂੰਹ ਐ ਜੇ ਫੋਨ ਦੇ, ਫਿੱਟੇ ਮੂੰਹ ਐ ਜੇ ਫੋਨ ਦੇ, ਪਹਿਲੀਆਂ ਲਾਈਵ ਕੀਤਾ ਤੇ ਉਹਦੇ ਚ ਵੀ ਡਾਊਨ ਹੋ ਗਿਆ।
ਨਹੀਂ ਨਹੀਂ, ਡਾਊਨ ਨਹੀਂ ਹੋਇਆ ਵੀ ਸਾਰਾ ਦਿਨ ਅਸੀਂ ਬਾਹਰ ਰਹਿਣਾ, ਫਿਰ ਚਾਰਜ ਤਾਂ ਕਰਨਾ ਹੀ। ਛੋਟੀਆਂ ਗੱਲਾਂ ਨਹੀਂ।
ਪਾ ਫਿਰ ਸੱਚੀ ਨਹੀਂ ਉਹਦੇ ਚਾਰਜ ਹੁੰਦਾ।
ਨਹੀਂ ਨਹੀਂ, ਹੋ ਜਾਂਦਾ।
ਊਂ ਹੀ ਮਾਰੀ ਆ ਲੈ, ਊਂ ਹੀ ਮਾਰੀ ਜਾਂਦਾ ਖੁੰਡ ਚ।
ਔਰ ਆਪਾਂ ਲੈ ਲਿਆ ਜੀ
ਚਾਚਾ ਲੱਗਦਾ ਮੈਂ ਤੇਰਾ।
ਮੂੰਹ।
ਨਵਾਂ ਫੋਨ। ਇਹ ਸਭ ਆਪਣੇ ਸਾਰੇ ਪਰਿਵਾਰ ਦੇ ਸਦਕਾ ਹੋਇਆ, ਸਾਡੇ ਅਹ, ਸਾਰੇ ਜਿਹੜੇ ਕੰਮ ਕਰਦੇ ਆ ਘਰੇ ਪਰਿਵਾਰਿਕ ਮੈਂਬਰ, ਉਹਨਾਂ ਦੇ ਸਦਕਾ, ਕਿਉਂਕਿ ਸਾਰਿਆਂ ਨੇ ਸਾਡੇ ਨਾਲ ਉਨੀ ਸਪੋਰਟ ਕੀਤੀ ਹਰ ਇੱਕ ਮੇਲੇ ਤੇ, ਹੈ ਨਾ, ਹਰ ਇੱਕ ਕੰਮ ਦੇ ਵਿੱਚ ਜਿੰਨੀ ਸਪੋਰਟਸ ਅਸੀਂ ਆਪਣੇ ਆਪ ਦੀ ਕਰਦੇ ਸੀ ਉਨਾ ਹੀ। ਤੇ ਸਭ ਤੋਂ ਜ਼ਿਆਦਾ ਧੰਨਵਾਦ ਮੈਂ ਕਰਦੀ ਹਾਂ ਯੰਗ ਫਾਰਮਰ ਚੈਨਲ ਦਾ, ਜਿਹੜੇ ਭੈਣ ਭਰਾ ਦੇਖਦੇ ਆ ਸਾਨੂੰ, ਹਨਾ, ਤੇ ਸਾਰੇ ਹਾਂ ਸਾਰੇ ਹੀ ਜਿਹੜਾ ਪਰਿਵਾਰਿਕ ਆਪਣਾ ਲਾਈਵ ਦੇਖਦੇ ਆ ਜਾਂ ਜਿਹੜੇ ਇਕੱਲੇ ਵੀ ਭੈਣਾਂ ਜਾਂ ਵੀਰ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇਸ ਕਦਰ ਖੜੇ ਕੀਤਾ ਕਿ ਹਨਾ।
ਸਾਰੇ ਫੈਮਿਲੀ ਮੈਂਬਰਸ
ਰੋਣਾ ਕੋਈ ਨਹੀਂ।
ਮੈਂ ਰੋ ਨਹੀਂ ਰਹੀ, ਧੂੰਆਂ ਪੈ ਗਿਆ। ਵੀ ਅਸੀਂ ਵੀ ਅਹ, ਮਤਲਬ ਥੋੜਾ ਜਿਹਾ ਹੀ ਚਲੋ ਮਹਿੰਗਾ ਸਹੀ ਭਾਵਾਂ, ਪਰ ਆਪਾਂ ਲੈ ਸਕੀਏ, ਫੋਨ ਲੈ ਸਕੇ ਹਾਂ। ਤੇ ਉਮੀਦ ਕਰਦੀ ਹਾਂ ਇਦੋਂ ਜ਼ਿਆਦਾ ਵਧੀਆ ਤੁਸੀਂ ਸਾਨੂੰ ਸਪੋਰਟ ਕਰੋਗੇ, ਜ਼ਿਆਦਾ ਸਪੋਰਟ ਕਰੋਗੇ। ਤੇ ਅਹ, ਮਤਲਬ ਆਪਦੀਆਂ ਜਿਹੜੇ ਭੈਣ ਭਰਾ ਅੱਜ ਵੀ ਉਡੀਕਦੇ ਆ ਕਿ ਸਾਡੀ ਵੀਡੀਓ ਜਗਮੀਤਾ ਦੇ ਚੈਨਲ ਤੇ ਪਾਵੇ, ਯੰਗ ਫਾਰਮਰ ਤੇ ਸਾਡੀ ਵੀਡੀਓ ਆਵੇ, ਉਹ ਜ਼ਰੂਰ ਇੱਕ ਮੌਕਾ ਦੇਣਗੇ, ਇਹ ਵੀ ਉਮੀਦ ਕਰਦੇ ਹਾਂ। ਤੇ ਇਹ ਵੀ ਉਮੀਦ ਕਰਦੇ ਹਾਂ ਕਿ ਜਿਹੜੇ ਦੇਖਦੇ ਨੇ ਉਹ ਹੋਰ ਵੀ ਸ਼ਿੱਦਤ ਨਾਲ ਦੇਖੋਗੇ ਤੇ ਵੀਡੀਓ ਦੇ ਵਿੱਚ ਹੋਰ ਵੀ ਅਸੀਂ ਸ਼ਿੱਦਤ ਨਾਲ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਸ਼ੇਅਰ ਕਰੀ ਚੱਲਿਆ ਕਰੋ।
ਹੋਰ ਲਾਈਵ ਵੀ ਬਹੁਤ ਵਧੀਆ ਲੈ ਕੇ ਆਵਾਂਗੇ ਤੁਹਾਡੇ ਲਈ ਤੇ ਬਹੁਤ ਵਧੀਆ ਵੀਡੀਓ ਵੀ ਲੈ ਕੇ ਆਵਾਂਗੇ।
ਦਿਖਾਈ ਕਿਵੇਂ ਆਉਂਦਾ ਲਾ।
ਬਹੁਤ ਵੀਡੀਓ ਸੀ ਪੇਡ ਪ੍ਰਮੋਸ਼ਨਾਂ ਜੋ ਰਹਿ ਗਈਆਂ, ਤਾਂ ਹੁਣ ਅਸੀਂ ਰਿਕੁਐਸਟ ਕਰਾਂਗੇ ਉਹਨਾਂ ਸਾਰਿਆਂ ਨੂੰ ਕਿ ਜਿਨ੍ਹਾਂ ਦੀ ਵੀ ਕੋਈ ਪੈਡ ਪ੍ਰਮੋਸ਼ਨ ਹੈ, ਪੇਡ ਪ੍ਰਮੋਸ਼ਨ ਆ, ਉਹ ਤੁਸੀਂ eight six double nine triple five six five one ਤੇ ਦੱਸ ਸਕਦੇ ਹੋ। ਆਪਾਂ ਹਰ ਥਾਂ ਪਹੁੰਚ ਕੇ ਤੁਹਾਡੀ ਪੇਡ ਪ੍ਰਮੋਸ਼ਨ ਜ਼ਰੂਰ ਕਰਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ, ਨਾਈਸ। ਕੀ ਕਹਿ ਸਕਦੇ ਆ।
ਕੰਪਲੀਮੈਂਟ।
ਮਦੀਰ ਜਾਣਾ ਮੈਂ ਜਾਣਾ ਕੱਲ ਨੂੰ।
ਤੇ ਬਹੁਤ ਵਧੀਆ ਜੀ, ਤੁਸੀਂ ਆਪਦੇ
ਚਲਿਏ ਨਗਰ ਕੀਰਤਨ, ਚਲਿਏ ਨਗਰ ਕੀਰਤਨ
ਸੁੱਖਿਆ ਨੇ, ਸੁੱਖਿਆ ਨੇ ਸੱਦਿਆ।
ਬਹੁਤ ਵਧੀਆ ਤੁਸੀਂ ਵਿਚਾਰ ਦਿੱਤੇ।
ਜਾਵੜੀ, ਅਸੀਂ ਜਾਵੜੀ ਹੁੰਦੇ ਤੇ ਜਾਵੜ ਦਿੰਦੇ
ਤੇ ਠੰਡ ਦੇ ਵਿੱਚ ਜਿੰਨਾ ਵੀ ਹੋ ਸਕਦਾ ਆਪਦੇ ਆਪ ਨੂੰ ਬਚਾ ਕੇ ਰੱਖੋ।
ਉਹ ਗੋਦਰੇ ਸੁੱਖਿਆ ਨੇ ਸੱਦਿਆ ਕੱਲ ਨੂੰ ਸਾਨੂੰ।
ਕਈ ਬੰਦੇ ਲੰਗਰਾਂ ਕਈ ਬੰਦੇ ਲੰਗਰ ਛਕਣ ਦੇ ਮਾਰੇ ਉੱਠ ਜਾਂਦੇ ਠੰਡ 'ਚ।
ਜੀ
ਤੇ ਕੋਈ ਨਾ, ਫਿਰ ਅਸੀਂ ਜਾਣਾ ਹੀ ਆ, ਜਾ ਵੜਨ ਦਿਓ।
ਤੇ ਲੈ ਤੇ ਜਾਣਾ ਨਗਰ ਕੀਰਤਨ
ਹਾਂ
ਨਗਰ ਕੀਰਤਨ ਆ।
ਆ।
ਮੈਂ ਮੈਂ ਹਰਮਨ ਹੈਗਾ ਅੱਜ।
ਸੱਦਿਆ ਕਿ ਸੱਦਿਆ?
ਬਈ ਆਹ ਬੰਦਾ ਲੰਗਰ ਛਕਣ ਮਾਰੇ ਤੀਜੇ ਪਿੰਡ ਜਾਣ ਨੂੰ ਫਿਰਦਾ, ਵੇਖ ਲਓ।
ਰਿਸ਼ਤੇਦਾਰੀ ਆ ਸਾਡੀ।
ਘਰੇ ਰੋਟੀਆਂ ਨਹੀਂ ਮਿਲਦੀਆਂ ਵੀਰੇ।
ਮੇਰਾ ਆਪਣਾ ਡਰੈਟ ਲਾਇਆ, ਆਪਣਾ ਡਰੈਟ ਲਾਇਆ ਨਗਰ ਕੀਰਤਨ ਤੇ,
ਆ ਪਤਾ ਮੈਨੂੰ।
ਕੋਈ ਨਾ, ਹੋਰ ਸੁਣਾ, ਹੋਰ ਸੁਣਾਓ।
ਤਾਂ ਜਾਣਾ ਸੀ।
ਆ ਵੇਖਿਆ ਇਹ ਤਾਂ ਕਿਵੇਂ ਆਈ ਜਾਂਦਾ ਲਾਈਵ।
ਐਸ ਮੈਂ ਸੋਹਣੀ ਨਹੀਂ ਲੱਗੀ ਜਾਂਦੀ।
ਹਾਂ,
ਓਏ, ਫੋਨ ਦੀ ਕੁਆਲਿਟੀ ਕੁਆਲਿਟੀ ਹੁੰਦੀ ਆ।
ਆ ਇੱਥੇ ਦੇਖ ਕਿੰਨਾ ਸੋਹਣਾ ਆਈ ਜਾਂਦਾ।
ਫੋਨ ਦੀ ਕੁਆਲਿਟੀ ਆ।
ਉਹ ਮੇਰਾ ਮਤਲਬ, ਕਹਿਣ ਦਾ ਮਤਲਬ ਕਿ ਉਹਦੇ ਘਟਾਈ ਹੋਊਗੀ।
ਓਏ, ਆ ਕੁਆਲਿਟੀ ਹੈ ਇਹਦੀ।
ਇਹ ਸੜਾ ਫੋਨ ਆਇਆ ਹਰਮਨ ਦਾ।
ਬੜਾ ਫੋਨ
ਤੇ ਰਮਣਾ ਪੱਠਾਂ ਜਿਵੇਂ ਆਪਾਂ ਲਈਆਂ ਸੀ ਉਦੋਂ ਹਨਾ, ਪੰਦਰਾਂ ਪੰਦਰਾਂ ਹਜ਼ਾਰ ਦੀਆਂ, ਤੇ ਇਹਨਾਂ ਨੇ ਕਿਵੇਂ ਤੇਰੇ ਹਿਸਾਬ ਨਾਲ ਰਿਜ਼ਲਟ ਦਿੱਤਾ ਹੈਗਾ?
ਬਹੁਤ ਵਧੀਆ, ਬਹੁਤ ਵਧੀਆ।
ਹੈਂ, ਹੁਣ ਕਿੰਨੇ ਦੀਆਂ ਇਹ?
ਹਾਲੇ ਤਾਂ ਵਿਚਾਰੀਆਂ ਘਟਦੇ ਹੀ ਆ, ਕਿਉਂ ਵੀ ਲਿੱਸੀਆਂ ਹੋ ਗਈਆਂ,
ਹਏ ਤਾਂ ਮਾਂ ਤੋਂ ਵੀ ਨਹੀਂ ਅੱਡ ਕਰ ਸਕਦੇ ਆਪਾਂ।
ਸੂ ਕੇ ਲਿੱਸੀਆਂ ਹੋਊਗੀਆਂ।
ਲਿੱਸੀਆਂ ਹੋ ਗਈਆਂ।
ਇੱਕ ਠੰਡ ਕਰਕੇ ਵੀ ਫਰਕ ਆ ਨਾ।
ਕੁਆਲਿਟੀ ਪੱਖੋਂ ਤਾਂ ਹਜੇ ਵੀ ਉਹਨੇ ਉਹਨੇ ਦੀਆਂ ਵੇਚ ਜਾਣਗੀਆਂ, ਪਰ ਗੱਲ ਆ ਆਪਾਂ ਹਲੇ ਇਹਨਾਂ ਨੂੰ ਥੋੜਾ ਰਾਜੀ ਕਰ ਲਾਂਗੇ।
ਹਾਂ, ਮਹੀਨੇ 'ਚ ਭਰ ਜਾਣਗੀਆਂ ਦੁਬਾਰੇ ਬਣਨ ਨਾਲ।
ਇਹ ਹਜੇ ਮਾਂ ਦਾ ਦੁੱਧ ਚੜੂਗਾ।
ਨਹੀਂ, ਐ ਤਾਂ ਸੋਹਣਾ ਪੱਠਾਂ ਦਾ।
ਨਹੀਂ, ਇਹਨਾਂ ਦੀ ਇਹਨਾਂ ਦੀ ਕੁਆਲਿਟੀ ਵਧੀਆ ਆਈ ਆ। ਦੇਖ, ਆਪਦੇ ਤੇ ਲੈ ਕੇ ਗਏ ਆ, ਬਰੀਡਰ ਤੇ ਗਏ ਆ ਸਾਰੇ ਪੱਠਾ ਹਨਾ ਬੱਕਰੀਆਂ।
ਹਾਂ, ਚਾਲੀ ਹਜ਼ਾਰ ਦੇ ਪੱਠਾਂ ਦੋਨੇ ਇਹ ਬੈਸਟ।
ਹਾਂ, ਫਿਰ ਉਹੀ ਕਹਿੰਦੀ ਆ ਨਾ ਵੀ ਹਜੇ ਤਾਂ ਮੰਨ ਕੇ ਚੱਲ ਤੂੰ ਸਣੇ ਬੱਚੇ ਚਾਲੀ ਦੀਆਂ ਕਹੀ ਜਾਂਦੇ ਆ ਆਪਦੇ ਮੂੰਹ ਵੀ, ਫਿਰ ਉਸੇ ਹਿਸਾਬ ਨਾਲ ਫਿਰ ਆਪਾਂ ਤਾਂ ਦਸ ਹਜ਼ਾਰ ਹੀ ਬਚ ਰਿਹਾ ਨਾ। ਬੱਚੇ ਸਾਹਮਣੇ ਆ, ਬੱਚੇ ਵੀ ਸਾਹਮਣੇ ਆ ਨਾਲ।
ਬਚਿਆ ਤਾਂ ਕੀ, ਉਹਨੇ ਤਾਂ ਖਾ ਵੀ ਗਈਆਂ ਪੰਜ ਮਹੀਨਿਆਂ 'ਚ।
ਉੱਥੇ ਉੱਥੇ ਆਪਾਂ ਤੀਹ ਹਜ਼ਾਰ ਦੇ ਦੋ ਨਗ ਲੈ ਕੇ ਆਪਾਂ ਚਾਲੀ ਦੇ ਚਾਰ ਦੇਵਾਂਗੇ, ਕੀ ਬਚਿਆ?
ਹੂੰ ਐ ਕਿ ਕਹਿੰਦੇ ਹੁੰਦੇ ਬੱਕਰੀਆਂ ਨੂੰ ਇਕੱਠਾ ਹੋ ਜਾਂਦਾ ਜਿਵੇਂ ਬੱਕਰੀਆਂ, ਇਹ ਕੀ ਮਤਲਬ ਹੁੰਦਾ ਇਹਦਾ ਠੰਡ 'ਚ? ਹੈ ਆਹ ਵੇਖੋ, ਇਕੱਠੀ ਹੋਈ ਜਾਂਦੀ।
ਖੜੀ ਹੋਈ ਜਾਂਦਾ ਦੇਖ।
ਇਹਦਾ ਕੀ ਮਤਲਬ?
ਇਹ ਬੱਕਰੀ ਦਾ ਪਤਾ ਹੀ ਉਹ ਲੱਗ ਜਾਂਦਾ ਵੀ ਇਹਨੂੰ ਠੰਡ ਲੱਗਦੀ ਹੈ ਜਦੋਂ ਇਹ ਇਕੱਠੀ ਹੋਣ ਲੱਗ ਜਾਏ। ਬਸ ਅਗਲੇ ਪਿਛਲੀਆਂ ਲੱਤਾਂ ਗਾਂਹ ਨੂੰ ਕਰੀ ਜਾਊ ਤੇ ਅਗਲੀਆਂ ਲੱਤਾਂ ਪਿਛਾਂਹ ਨੂੰ ਕਰੀ ਜਾਊ, ਐ ਇਕੱਠੀ ਹੁੰਦੀ ਹੈ।
ਹੂੰ ਐ ਹਾਂ, ਇਕੱਠੀ ਹੋਈ ਜਾਂਦੀ। ਜਿਵੇਂ ਅਮਲੀ ਜਿਵੇਂ ਲੋਰ 'ਚ ਹੁੰਦਾ, ਇਕੱਠੇ ਹੋ ਜਾਂਦਾ ਹੁੰਦਾ ਹਨਾ।
ਲੋਰ ਚ ਨਹੀਂ ਕਦੇ ਵੀ ਔਲੀ ਇਕੱਠਾ ਹੁੰਦਾ ਹੁੰਦਾ, ਲੋਰ ਟੁੱਟੀ ਤਾਂ ਹੁੰਦਾ ਹੁੰਦਾ।
ਨਹੀਂ ਨਹੀਂ, ਉਵੇਂ ਨਹੀਂ, ਪੀਣਕ ਲੱਗ ਜਾਂਦੀ ਹੈ ਜਿਵੇਂ।
ਪੀਣ ਤਾਂ ਫਿਰ ਜਮਾ ਐ ਜਦੋਂ ਟੌਪ ਕਲਾਸ ਖਾਦਾ ਹੋਵੇ ਫੇਰ
ਜੋ ਮਾਲ ਤਕੜਾ ਹੁੰਦਾ, ਮਾਲ ਤਕੜਾ ਹੁੰਦਾ ਜਦੋਂ
ਮਾਲ ਫੇਰ ਤੈਨੂੰ ਕੀ ਪਤਾ ਮਾਲ ਦਾ, ਕਿਹੜਾ
ਲੱਗਦੀ ਹੁੰਦੀ ਹੈ।
ਉਹ ਝੋਟ ਮੰਗੇ ਦੀ ਸੀ,
ਮਾਲ ਹੈ?
ਆਹੋ,
ਹੁਣ ਉਤਰਿਆ ਵੀ ਨਹੀਂ ਹੁੰਦਾ, ਪੀਣ ਕੇ ਲਾ ਲੈਂਦਾ।
ਉਹਦਾ ਇੱਕ ਦੇ ਦੋ ਦੋ ਦਿੰਦੇ ਆ ਜਦੋਂ ਪੂਰਾ ਟੌਪ ਕਲਾਸ ਛਕਿਆ ਹੋਵੇ।
ਹਾਂ।
ਬੱਕਰੇ ਨੂੰ ਵੀ ਠੰਡ ਲੱਗੀ ਪਈ ਆ।
ਉਹ ਫਿਰ ਤੂੰ ਕਰਕੇ ਪਾ ਦਿੰਦੇ ਆ।
ਉਹਨੂੰ ਗੁੜ ਤੇ ਗੋਲੀ ਗੋਲੀ ਦਿਓ ਉਹਨੂੰ,
ਕਾੜਾ ਪਿਓ ਨਹੀਂ ਹੁੰਦਾ। ਓ ਲਾਦੇ
ਗੋਲੀ ਦਿਓ ਉਹਨੂੰ ਕਾਮਨ ਦੀ ਜਾਂ ਡੋਲੋ।
ਉਹਨੂੰ ਮੈਂ ਕਾੜਾ ਪਿਆਉਂਦੇ ਤੇ
ਡੋਲੋ ਤੇ ਅੱਧੀ ਗੋਲੀ ਟੈਰਾਮਾਈਸਿਨ।
ਨਾ ਇਹ ਵੀ ਤਾਂ ਬੰਦਾ
ਲਓ ਜੀ, ਠੀਕ ਆ, ਫਿਰ ਕਰਕੇ ਸਮਾਪਤੀ।
ਮਰਜ਼ੀ ਹੈ, ਕਮੈਂਟ ਪੜ੍ਹ ਦੋ ਸਾਰਿਆਂ ਦੇ।
ਫੋਨ ਲੋ ਆ।
ਠੀਕ ਆ ਬਾਈ ਜੀ, ਧੰਨਵਾਦ ਸਾਰਿਆਂ ਦਾ,
ਚੰਗਾ ਚਾਚਾ।
ਜਿੰਨੇ ਵੀ ਭਰਾ ਜੁੜੇ ਹਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਲੇਲੂਇਆ।
ਹੁਣ ਕਰਦੇ ਲਾਈਵ ਦੀ ਸਮਾਪਤੀ ਤੇ ਕੱਲ ਨੂੰ ਹੋਵਾਂਗੇ ਲਾਈਵ ਬਾਈ।
ਕੱਟ। ਗੋਆ ਨਹੀਂ ਆ।
ਇੱਕ ਸੌ ਇੱਕੀ ਜਣੇ ਦੇਖ ਰਹੇ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਆਪਾਂ ਆਪਦੇ ਬੱਕਰੀਆਂ ਵਾਲੇ ਫਾਰਮ 'ਚ ਹੋਏ ਸੀਗੇ ਲਾਈਵ, ਬੱਕਰੀਆਂ ਦਿਖਾਈਆਂ ਤੁਹਾਨੂੰ, ਬੱਚੇ ਦਿਖਾਏ ਆ ਹਨਾ। ਠੰਡ ਦੇ ਵਿੱਚ ਆਪਾਂ ਧੂਈ ਪਾ ਕੇ ਰੱਖਦੇ ਆ ਤੇ ਵਧੀਆ ਇਹਦੇ ਨਾਲ ਨਿੱਘੇ ਰਹਿੰਦੇ ਆ ਬੱਚੇ, ਫਾਰਮ 'ਚ ਨਿੱਘ ਬਣ ਜਾਂਦਾ। ਤੇ ਆਪਦੇ ਜਾਨਵਰਾਂ ਦਾ ਵਧੀਆ ਬਈ ਖਿਆਲ ਰੱਖੋ, ਸੰਭਾਲ ਕਰੋ।
ਆਇਆ।
ਯਸ਼ ਸ਼ਰਮਾ ਜੀ, भाई जी हम पंजाब से हैं, बठिंडा के पास हमारा गांव है भलाईआना।
ਬਣਾਈਆਂ ਨਾ ਨਹੀਂ ਪਾਈਆਂ।
ਹਾਂ ਦੱਸੋ ਜੀ,
ਹੋਰ ਜਗਮੀਤ ਜੀ ਕੀ ਕਰਦੇ ਹੋ?
ਦੱਸੋ।
ਹਾਂ ਜਗਮੀਤ ਜੀ,
ਕੀ ਦੱਸ ਗਏ?
ਬੋਲੀ ਜਾਂਦਾ ਤੂੰ ਬੋਲ।
ਜਗਮੀਤ ਭਾਈ, ਜਗਮੀਤ ਭਾਈ ਕਿਆ ਨਹੀਂ
ਭਲਾਈਆਂ ਨਾ ਗਾਮ ਹੈ।
गाम नहीं, गांव।
ਗਾਉਂ।
क्या भाई क्या कर रहे हो जी?
क्या कर रहे हो भाई?
आओ भाई, भाई ने बोला है आइए कभी जयपुर राजस्थान घूमना पाजी। हाँ हाँ जी, हाँ जी भाई जी, जरूर आएंगे जयपुर, जयपुर आएंगे हम, जरूर आएंगे।
ਉਹ ਉਹਦੇ ਪਾਸੇ ਫੜ ਲਈ।
ਜਸਵੰਤ ਬਾਈ, ਪਿੰਡ ਭਲਾਈਆਣਾ ਆਪਣਾ ਜੀ, ਬਠਿੰਡਾ ਮੁਕਤਸਰ ਰੋਡ ਤੇ ਜੀ, ਭਲਾਈਆਣਾ ਪਿੰਡ ਹੈ ਜੀ। ਕਹਿੰਦਾ ਇੱਕ ਮਰਨਾ ਇਕੱਠਾ ਹੀ ਹੋਈ ਜਾਏਗਾ, ਉਹ ਇੱਕ ਬੱਕਰਾ ਇਕੱਠਾ ਹੋਈ ਜਾਂਦਾ।
ਚਾ ਚੰਬਲਿਆ ਬਹੁਤ ਕੱਲ ਫਿਰ ਸੱਟ ਲਿਆ ਮੈਨੂੰ। ਢੁੱਡ ਮਾਰ ਦਿੱਕਤ ਹੈਗੀ, ਪਾਲਾ ਲੱਗਦਾ ਹੋਊਗਾ।
ਬੱਕਰੇ ਨੂੰ ਹੈਗੀ ਆ ਦਿੱਕਤ ਕੋਈ। ਲਿਆ ਫਿਰ ਉਹਨੂੰ ਗੋਲੀ ਦੇ, ਫਿਰ ਉਹਨੂੰ ਐਂ ਕਰ, ਇੱਥੇ ਖੋਲ ਕੇ ਕਰ ਦਿੰਨੇ ਅੱਗ ਨੇੜੇ।
ਦੇ ਦੇ। ਇੱਥੇ ਇਹਨਾਂ ਦਾ ਲਹੂ ਪੀ ਲੂਗਾ, ਪੀਊਗਾ ਪਤਾ ਮੈਨੂੰ।
ਨਹੀਂ ਪੀਂਦਾ, ਇੱਥੇ ਕਰ ਦਿੰਨੇ।
ਹਾਂ ਮੈਂ ਇੱਥੇ ਅੱਗੇ ਹੋਰ ਆ।
ਕਿਹੜੀ ਕਿਹੜੀ ਨਸਲ ਦੀਆਂ ਨੇ ਬੱਕਰੀਆਂ ਬਈ? ਆਪਣੇ ਕੋਲੇ ਬਰਬਰੀ ਹੈ ਜੀ। ਆਹ ਫੜੀ ਜੋਰੇ ਫੋਨ।
ਨਹੀਂ ਹਟਦਾ।
ਬੱਕਰਾ।
ਆਹ ਤਾਂ ਪਿੰਡੇ ਤੋਂ ਸੇਕ ਵੀ ਮਰ ਜਾਂਦਾ,
ਸੇਕਦਾ ਮਾਰੂਗਾ ਹੀ ਪਿੰਡਾਂ ਦਾ, ਗਰਮੀ ਹੁੰਦੀ।
ਟਾਫ ਆ ਬਈ ਜਗਮੀਤ।
ਤਾਪ ਲੱਗਦਾ ਇਹਨੂੰ, ਠੰਡ ਲੱਗੀ ਲੱਗਦੀ ਆ।
ਠੀਕ ਆ।
ਇੱਥੇ ਬੰਦ ਦੇ ਖੋਤਾ।
ਕੱਲ ਹੱਥ ਨੇ ਕਰਿਆ ਉਹ ਅੰਦਰ ਇਹਨੂੰ ਜ਼ਿਆਦਾ ਲੇਟ ਹੈ।
ਕੱਲ ਤਾਂ ਮੈਂ ਬਾਹਰ ਹੀ ਨਹੀਂ ਕੱਢੇ।
ਆਹ ਜ਼ੋਰ ਬਹੁਤ ਆ, ਧੂਕੇ ਲੈ ਜਾਂਦੇ ਦੋਨੇ ਭੈੜੇ ਆ।
ਅੱਜ ਹੈ ਨਹੀਂ ਜ਼ੋਰ, ਚਾਹ ਬੋਲਾ ਹੋ ਗਿਆ।
ਨਹੀਂ ਵਿਖਾ, ਨਹੀਂ ਵਿਖਾ, ਜਮਾ ਵੀ
ਆਹਾ।
ਠੰਡ ਮੰਗੀ
ਨਹੀਂ, ਭੋਰਾ ਵੀ ਨਹੀਂ। ਓਏ ਕਿੱਥੇ ਜਾਣਾ
ਲੈ।
ਹੁਣ? ਕਿੱਧਰ ਗਿਆ ਤਾਪਦਾ?
ਉਹ ਪੰਗੇ ਲੈਣ ਲੱਗ ਜਾਂਦਾ।
ਕਰਨ ਦੇ ਇੰਟਰੈਕਸ਼ਨ ਕਰਨ।
ਅਟਰੈਕਸ਼ਨ ਕਰਾਇਆ ਕੋਈ ਕੰਮ ਨਾ ਕਰਾ ਲਿਆ।
ਹਾਂਜੀ ਬਾਈ ਜੀ, ਇੱਧਰ ਕਿੰਨੇ ਜਣੇ ਦੇਖ ਰਹੇ ਆ?
ਆਪਾਂ ਨੂੰ ਪੈਂਹਠ ਛੇ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਹੁਣ ਆਪਾਂ ਕਰਦੇ ਹਾਂ ਲਾਈਵ ਦੀ ਸਮਾਪਤੀ।
ਦੁਬਾਰੇ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਆਪਣਾ ਚੈਨਲ ਆ ਬਾਈ ਜੀ YOUNG FARMER, ਤੇ ਆਪਣੇ ਚੈਨਲ ਤੇ ਤੁਸੀਂ ਜਿਹੜੇ ਪੰਜਾਬ ਦੇ ਵਧੀਆ ਬੱਕਰੀ ਪਾਲਕ ਹੈਗੇ ਆ, ਜਿਹੜੇ ਨਸਲ ਤੇ ਕੰਮ ਕਰ ਰਹੇ ਆ, ਜਿਵੇਂ ਸੈਦੋ ਕੇ ਬਲੱਡ ਲਾਈਨ ਤੇ ਬਹੁਤ ਵਧੀਆ ਬਾਈ ਪੰਮੇ ਹੋਰਾਂ ਦੀਆਂ ਵੀਡੀਓ, ਬਾਈ ਸ਼ੇਰ ਸਿੰਘ ਹਨਾ, ਜਿਹੜੇ ਭਰਾਵਾਂ ਨੇ ਬੱਕਰੀਆਂ ਦਾ ਸ਼ੌਂਕ ਕਰਨਾ, ਚੰਗਾ ਵਧੀਆ ਕਾਮਯਾਬ ਹੋਣਾ ਇਸ ਕੰਮ ਦੇ ਵਿੱਚ, ਪ੍ਰੋਪਰ ਜਾਣਕਾਰੀ ਲੈਣੀ ਆ, ਤਾਂ ਆਪਣੇ ਚੈਨਲ ਨਾਲ ਜੁੜ ਕੇ ਤੁਸੀਂ ਵਧੀਆ ਜਾਣਕਾਰੀ ਲੈ ਸਕਦੇ ਹੋ।
ਆਏ ਬੇਟੇ।
ਤੇ ਨਾਲ ਹੀ ਨਾਲ ਜਿਹੜੇ ਭਰਾ ਸਬਜ਼ੀ ਦੀ ਖੇਤੀ ਨਾਲ ਜੁੜਨਾ ਚਾਹੁੰਦੇ ਆ, ਸਬਜ਼ੀਆਂ ਬਾਰੇ ਸਿੱਖਣਾ ਚਾਹੁੰਦੇ ਆ ਕਿਵੇਂ ਹੁੰਦੀ ਹੈ ਖੇਤੀ, ਤਾਂ ਸਬਜ਼ੀਆਂ ਦੀ ਖੇਤੀ ਬਾਰੇ ਵੀ ਬਹੁਤ ਆਪਣੇ ਚੈਨਲ ਤੇ ਵੀਡੀਓ ਹੈਗੀਆਂ ਨੇ। ਜ਼ਿਆਦਾ ਜਿਹੜਾ ਆਪਾਂ ਕੰਮ ਕਰ ਰਹੇ ਆ ਉਹ ਕਿਸਾਨ ਆ ਜਿਹੜੇ ਸਬਜ਼ੀਆਂ ਲਾਉਂਦੇ ਆ ਜਾਂ ਸਹਾਇਕ ਕਿੱਤੇ ਕਰਦੇ ਆ, ਵੱਖਰੇ ਕੰਮ ਕਰਦੇ, ਉਹਨਾਂ ਦੀਆਂ ਵੀਡੀਓ ਆਉਂਦੀਆਂ। ਤੇ ਜਾਂ ਜਿਹੜੇ ਭਰਾਵਾਂ ਦੇ ਬੱਕਰੀ ਪਾਲਣ ਦਾ ਕੰਮ ਆ, ਫਾਰਮ ਹੈਗੇ ਆ, ਚੰਗੀ ਬਰੀਡ ਤੇ ਕੰਮ ਕਰ ਰਹੇ ਆ। ਇਹ ਦੋ ਦੋ ਜਿਹੜੇ ਆਪਾਂ ਲੈ ਕੇ ਚੱਲੇ ਆ, ਮੰਨ ਕੇ ਚਲੋ ਕੰਟੈਂਟ ਹੈਗਾ ਆਪਣੇ ਕੋਲ, ਇਸ ਕੰਟੈਂਟ ਤੇ ਹੀ ਜ਼ਿਆਦਾ ਵੀਡੀਓ ਹੈਗੀਆਂ। ਤੁਸੀਂ ਆਪਣੇ ਚੈਨਲ ਤੇ ਜ਼ਰੂਰ ਦੇਖਿਓ ਜਾ ਕੇ, ਬਹੁਤ ਹੀ ਤੁਹਾਨੂੰ ਜਾਣਕਾਰੀ ਮਿਲੂਗੀ। ਤੇ ਜਿਹੜੇ ਭਰਾ ਕੋਈ ਹੈਲਪ ਲੈਣਾ ਚਾਹੁੰਦੇ ਆ ਵੀ ਬੱਕਰੀ ਪਾਲਣ ਦੇ ਵਿੱਚ ਨਵੇਂ ਆਏ ਆ, ਉਹਨਾਂ ਨੂੰ ਇਸ ਧੰਦੇ ਬਾਰੇ ਜਾਣਕਾਰੀ ਨਹੀਂ, ਕੋਈ ਮੁਸ਼ਕਲ ਆ ਰਹੀ ਹੈ, ਪਰੇਸ਼ਾਨੀ ਆ ਰਹੀ ਹੈ, ਤਾਂ ਉਹ ਵੀ ਆਪਣੇ ਨਾਲ ਜੁੜ ਕੇ ਤੁਸੀਂ ਜਾਣਕਾਰੀ ਸਾਡੇ ਤੋਂ ਲੈ ਸਕਦੇ ਹੋ। ਇਹਦੇ ਵਿੱਚ ਕੀ ਹੈਗਾ, ਬੱਕਰੀਆਂ ਦੇ ਵਿੱਚ ਜਿੰਨੀ ਆਪਾਂ ਮਿਹਨਤ ਕਰਾਂਗੇ ਉਨੀ ਇਹਦੇ 'ਚ ਕਾਮਯਾਬੀ ਆ। ਸਮਾਂ ਦੇਣਾ ਪੈਂਦਾ ਬਈ ਬੱਕਰੀਆਂ ਨੂੰ। ਜਿਨ੍ਹਾਂ ਨੇ ਨਵਾਂ ਸ਼ੁਰੂ ਕਰਨਾ ਹੈਗਾ, ਪੰਜ ਚਾਰ ਪੰਜ ਨਗਾਂ ਤੋਂ ਸ਼ੁਰੂ ਕਰ ਲਿਓ, ਠੀਕ ਆ। ਜਿਨ੍ਹਾਂ ਕੋਲੇ ਜਗ੍ਹਾ ਦੀ ਘਾਟ ਆ, ਮੰਨ ਲਓ ਘਰੇ ਜਗ੍ਹਾ ਥੋੜ੍ਹੀ ਆ, ਖਰਚਾ ਆਪਾਂ ਥੋੜ੍ਹਾ ਕਰਨਾ, ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਨਾ, ਤਾਂ ਆਹ ਨਸਲ ਆ ਜਿਹੜੀ ਬਹੁਤ ਵਧੀਆ ਹੈਗੀ ਆ। ਇਹਦੇ 'ਚ ਆਪਾਂ ਨੂੰ ਬਾਰਾਂ ਪੰਦਰਾਂ ਹਜ਼ਾਰ ਦੀ ਬੱਕਰੀ ਮਿਲ ਜਾਂਦੀ ਆ, ਗੱਭਣ ਜਾਂ ਸੂਈ ਹੋਈ, ਮੰਨ ਲਓ ਨੋਰਮਲ ਕੁਆਲਿਟੀ ਦੀ, ਉਸ ਤੋਂ ਆਪਾਂ ਕੰਮ ਸ਼ੁਰੂ ਕਰ ਸਕਦੇ ਆ। ਤੇ ਸਾਲ ਦੇ ਵਿੱਚ ਜੇ ਵਧੀਆ ਮਿਹਨਤ ਕਰਦੇ ਆ ਤਾਂ ਬੱਕਰੀ ਵਧੀਆ ਫ੍ਰੀ ਹੋ ਜਾਂਦੀ ਆ, ਆਪਣੇ ਨਾਲੋਂ ਦੁੱਗਣੀ ਆਮਦਨ ਦੇ ਜਾਂਦੀ ਆ। ਇਸ ਕਰਕੇ ਵਧੀਆ ਤਰੀਕੇ ਨਾਲ ਕੰਮ ਕਰੋ। ਜਿਹੜੇ ਭਰਾ ਲੌਂਗ ਟਾਈਮ ਕੰਮ ਕਰਨਾ ਚਾਹੁੰਦੇ ਆ, ਵੀ ਵਧੀਆ ਇਨਵੈਸਟ ਕਰਨਾ ਚਾਹੁੰਦੇ ਆ, ਚੰਗੀ ਕਮਾਈ ਕਰਨਾ ਚਾਹੁੰਦੇ ਆ, ਉਹਨਾਂ ਲਈ ਬੀਟਲ ਬਰੀਡ ਆ ਜਿਹੜੀ ਉਹ ਬਹੁਤ ਕਾਮਯਾਬ ਆ। ਪੰਜਾਬ ਦੀ ਪੁਰਾਣੀ ਨਸਲ ਆ, ਬਹੁਤ ਹੀ ਜ਼ਿਆਦਾ ਬੱਕਰੇ ਚੰਗੇ ਤਿਆਰ ਹੁੰਦੇ ਆ, ਦੋ ਦੋ ਤਿੰਨ ਤਿੰਨ ਲੱਖ ਦੇ ਅੱਜ ਕੱਲ੍ਹ ਆਮ ਬੱਕਰੇ ਵਿਕ ਰਹੇ ਆ। ਇਸ ਕਰਕੇ ਵਧੀਆ ਤਰੀਕੇ ਨਾਲ ਕੰਮ ਕਰੋ, ਆਪਣੇ ਚੈਨਲ ਨਾਲ ਜੁੜੇ ਰਹੋ, ਚੰਗੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ।
ਕਦੋਂ ਐ
ਕੋਈ ਸਵਾਲ ਆ ਕਿਸੇ ਦਾ ਤਾਂ ਉਹ ਕਰ ਸਕਦੇ ਹੋ।
ਉਹ ਰਾਜਵੀਰ ਨੂੰ ਮੇਰਾ ਸਵਾਲ ਹੈ, ਰਾਜਵੀਰ ਨੂੰ ਕਹਿ ਲਓ ਕਿ ਚਾਰਜਰ ਚੱਕ ਲਿਆ ਹੋਵੇ ਫਾਰਮ ਤੋਂ, ਆਪਦੇ ਤੋਂ
ਹਾਂਜੀ, ਹਾਂ, ਆਪਾਂ ਦੋਨਾਂ ਚੀਜ਼ਾਂ, ਇੱਕ ਮਿੰਟ।
ਫਾਰਮ ਤੋਂ ਲਿਆ ਹੋਵੇ ਚਾਰਜਰ, ਤੇ ਨਹੀਂ ਤੁਹਾਡਾ ਫੋਨ ਡਾਊਨ ਹੋ ਜਾਣਾ।
ਹਾਂਜੀ ਹਾਂਜੀ ਬਾਈ ਜੀ, ਦੋਨੇ ਚੀਜ਼ਾਂ ਨਾਲ ਜੁੜਨਾ ਚਾਹੁੰਦੇ ਹੋ, ਕੋਈ ਗੱਲ ਨਹੀਂ ਬਾਈ ਜੀ, ਤੁਹਾਡੀ ਪੂਰੀ ਹੈਲਪ ਕਰਾਂਗੇ।
ਫਾਰਮ ਤੇ ਬੋਲੇ।
ਵੀਡੀਓ ਜ਼ਰੂਰ ਦੇਖਿਓ। ਜਿਹੜੇ ਭਰਾ ਆਪਣੇ ਅਸੀਂ ਜਿਨ੍ਹਾਂ ਦੇ ਨਾਲ ਮੰਨ ਲਓ ਕੰਮ ਕੀਤਾ ਹਨਾ ਸਬਜ਼ੀਆਂ ਦੀ ਖੇਤੀ 'ਚ, ਉਹਨਾਂ ਦੀਆਂ ਵੀਡੀਓ ਦੇਖਿਓ।
ਲੈ ਪਾ।
ਐਤਕੀ ਵੀ ਆਪਾਂ ਗੋਭੀ ਦੀਆਂ ਵੀਡੀਓ ਕਾਫੀ ਕੀਤੀਆਂ, ਪਿਆਜ਼ ਦੀ ਨਰਸਰੀ ਬਾਰੇ ਕਾਫੀ ਵੀਡੀਓ ਹੈਗੀਆਂ। ਬਾਕੀ ਆਪ ਵੀ ਇਸ ਕੰਮ ਨਾਲ ਜੁੜੇ ਅਸੀਂ ਦੋਨੇ ਕੰਮਾਂ ਨਾਲ, ਤੇ ਪੂਰੀ ਹੈਲਪ ਕਰਾਂਗੇ। ਠੀਕ ਆ ਬਾਈ ਜੀ, ਫੇਰ ਕਿਸੇ ਦਿਨ ਹੋਵਾਂਗੇ ਲਾਈਵ, ਗੱਲਾਂ ਬਾਤਾਂ ਕਰਾਂਗੇ।
ਉਹਨਾਂ ਦੇ ਘਰੋਂ ਲਿਆ ਕੇ ਆਈ ਹਰਮਨ, ਚੰਗਾ।
ਧੰਨਵਾਦ ਸਾਰਿਆਂ ਦਾ ਜੁੜਨ ਦੇ ਲਈ। ਧੰਨਵਾਦ ਰਮਨ ਜੀ, ਧੰਨਵਾਦ ਹਰਮਨ ਜੀ,
ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ।
ਧੰਨਵਾਦ ਜੋਰਾ ਜੀ।
ਧੰਨਵਾਦ ਕਹਦੇ।
ਠੀਕ ਆ ਬਾਈ, ਧੰਨਵਾਦ ਜੀ।
ਮੈਚਿੰਗ ਹੋ ਗਈ ਜੀ ਤਾਂ ਆਪਣੀ।